ਆਪਾਂ ਚੱਲਣ ਲੱਗੇ ਹਾਂ ਜਜੀਲਾ ਪਾਸ ਤੋਂ ਤੇ ਹੁਣ ਜਾਵਾਂਗੇ ਜ਼ੀਰੋ ਪੁਆਇੰਟ। ਬੈਠਦੇ ਹਾਂ ਗੱਡੀਆਂ 'ਚ, ਇੱਥੇ ਬਹੁਤ ਠੰਡ ਆ, ਹੱਥ ਠਾਰ ਤੇ ਪੂਰੇ। ਆਹ ਆਪਣੀਆਂ ਗੱਡੀਆਂ ਨੇ, ਬੈਠਦੇ ਹਾਂ, ਪਹੁੰਚਦੇ ਹਾਂ ਜ਼ੀਰੋ ਪੁਆਇੰਟ। ਜ਼ੀਰੋ ਪੁਆਇੰਟ ਇਹ ਤੋਂ ਵੀ ਜ਼ਿਆਦਾ ਠੰਡ ਹੋਊ, ਇਹ ਤੋਂ ਵੀ ਜ਼ਿਆਦਾ ਸਨੋ ਹੋਊ। ਆਪਣੇ ਵਾਲੀ ਗੱਡੀ ਆਹ ਖੜੀ ਆ ਤੇ ਆਹ ਸਨੋ ਤਾਜ਼ੀ ਪਈ ਹੋਈ ਆ। ਆਹ ਦੇਖੋ ਨੇੜੋਂ ਸਾਰੀ ਇਹ ਤਾਜ਼ੀ ਪਈ ਹੋਈ ਸਨੋ ਆ। ਪਿੱਛੋਂ ਦੀ ਜਾਂਦੇ ਆ, ਇੱਥੇ ਗਿੱਲਾ ਬਹੁਤ ਹੋਇਆ ਹੋਇਆ, ਬਹੁਤ ਜ਼ਿਆਦਾ ਗਿੱਲਾ ਹੋਇਆ ਹੋਇਆ ਸਾਰਾ। ਦੇਖੋ ਸਨੋ ਸਾਰਾ ਚਿੱਕੜ ਬਣਿਆ ਪਿਆ। ਚਲੋ ਜੀ ਚਲੋ, ਜਜੀਲਾ ਪਾਸ। ਕੋਈ ਨਹੀਂ, ਦਾ ਬਾਅਦ ਵਿੱਚ ਬਾਬਾ ਸ਼ੁਕਰ ਕਰ ਲਾਂਗੇ। ਮੈਂ ਲਾਇਆ ਹੋਇਆ।
ਹਾਂ ਵੀ ਪਹਾੜ ਨੂੰ ਵੀ ਦਿਸ ਗਏ ਨਾ ਪਹਾੜ।
ਉਹ ਵੇ ਝਰਨੇ ਚੱਲੀ ਜਾਂਦੇ ਬਾਈ।
ਤੇ ਇੱਥੋਂ ਸਿੰਧ ਨਦੀ ਦੀ ਸ਼ੁਰੂਆਤ ਹੁੰਦੀ ਆ ਕਹਿੰਦੇ, ਆਪਾਂ ਤੁਹਾਨੂੰ ਦਿਖਾਉਂਦੇ ਆ ਜ਼ੂਮ ਕਰਕੇ।
ਉਹ ਝਰਨੇ।
ਇਧਰੋਂ ਫਿਰ ਢਾਲ ਇੱਧਰ ਨੂੰ ਹੋ ਗਈ ਨਾ।
ਹਾਂ, ਇਧਰੋਂ ਢਾਲ ਇੱਧਰ ਨੂੰ, ਉਧਰਲੀ ਉੱਧਰ ਨੂੰ।
ਪਰ ਇਹਨਾਂ ਦਾ ਤਵਾਰ ਨਹੀਂ ਮੋੜ ਕੇ ਲੈ ਜਾਣੇ ਇੱਧਰ ਨੂੰ।
ਨਹੀਂ ਨਹੀਂ,
ਇੰਡੀਆ ਦਾ ਇਹ ਕਰ ਰਹੇ ਨੇ, ਕਹਿੰਦੇ ਸੀ ਬੰਦ ਕਰਨਾ।
ਇੱਥੋਂ ਹੁੰਦੀ ਆ ਕਹਿੰਦੇ ਸਿੰਧ ਨਦੀ ਦੀ ਸ਼ੁਰੂਆਤ। ਆਪਾਂ ਤੁਹਾਨੂੰ ਰਸਤੇ ਦੇ ਵਿੱਚ ਵੀ ਸਿੰਧ ਨਦੀ ਦਿਖਾਈ ਸੀ ਜਦੋਂ ਸ਼੍ਰੀਨਗਰ ਤੋਂ ਆ ਰਹੇ ਸੀਗੇ ਸੋਨਮਾਰਗ ਨੂੰ।
ਪਾਈਪ ਪਾਉਣੀ ਆ, ਪੱਟਣਾ
ਝਰਨੇ ਡਿੱਗਦੇ ਨੇ ਆ ਕੇ, ਫਿਰ ਅੱਗੇ ਨਦੀ ਬਣ ਜਾਂਦੀ ਹੈ ਝਰਨਿਆਂ ਤੋਂ।
ਇਹਨਾਂ ਥੋੜੀ ਸੜਕ ਕੱਢਦੇ ਨੇ ਡਰੇਨ ਕੱਢ ਕੇ ਸਾਈਡ ਲੈ ਲੈਣ, ਡਰੇਨ ਕੱਢ ਕੇ
ਇੱਧਰ ਅੱਗੇ ਵੀ ਬਹੁਤ ਜ਼ਿਆਦਾ ਬਰਫ਼ ਆ।
ਹਾਂ, ਉਹ ਨਹੀਂ, ਚਲੋ ਖੁਦਾਈ ਹੋ ਜਾਏ ਬਸ, ਉਦੋਂ ਬਾਅਦ ਪਾਣੀ ਲੈਣਾ ਆਪਦੇ ਆਪ ਹੀ ਬਣਾਉਣਾ।
ਆਪਦੇ ਆਪ ਹੀ। ਪਹਾੜੀ, ਇੱਕ ਪਹਾੜੀ ਕ੍ਰਾਸ ਕਰਾਉਣਾ ਇਹਨਾਂ ਨੇ ਅੰਦਰੋਂ ਖਾਲੀ
ਆਹੀ ਤਾਂ ਉਹ ਨਾ ਪਹਾੜ ਜਿੱਧਰ ਨੂੰ ਆਇਆ ਹੋਇਆ ਉੱਥੇ ਦੀ ਦੇਖੋ, ਆਹੀ ਢਾਲ ਆ ਥੱਲੇ, ਇਧਰ ਨੂੰ, ਇਹ ਥੱਲੇ।
ਇਹਨਾਂ ਉੱਧਰੋਂ ਪਾਕਿਸਤਾਨ ਨੂੰ ਨਿਕਲ ਜਾਂਦਾ।
ਹਾਂ, ਇਹਦਾ ਪਾਣੀ ਚੀਨ ਕੰਨੀ ਟੱਪ ਜਾਂਦਾ, ਪਾਕਿਸਤਾਨ ਕੰਨੀ ਟੱਪ ਜਾਂਦਾ।
ਹੁਣ ਆਪਾਂ ਪਹੁੰਚ ਗਏ ਜ਼ੀਰੋ ਪੁਆਇੰਟ ਤੇ ਹੁਣ ਆਪਾਂ ਤੁਹਾਨੂੰ ਜ਼ੀਰੋ ਪੁਆਇੰਟ ਸਾਰਾ ਦਿਖਾਵਾਂਗੇ। ਤੇ ਇੱਥੇ ਵੀ ਬਹੁਤ ਜ਼ਿਆਦਾ ਸਨੋ ਆ। ਪਹਿਲਾਂ ਆਪਾਂ ਜਜੀਲਾ ਪਾਸ ਰੁਕੇ ਸੀ, ਇਹ ਜਜੀਲਾ ਪਾਸ ਤੋਂ ਵੀ ਅੱਗੇ ਆ ਗਿਆ ਤੇ ਉਸ ਤੋਂ ਵੀ ਅੱਗੇ ਇੱਥੇ ਟੈਂਪਰੇਚਰ ਹੋਰ ਵੀ ਘੱਟ ਹੋਊ। ਕਿੰਨਾ ਸੀ ਬਾਈ ਮਨਪ੍ਰੀਤ ਉੱਥੇ ਜਜੀਲਾ ਪਾਸ?
ਵੈਸੇ 7 ਸੀਗੇ ਜੀ,
ਹਾਂਜੀ,
ਫੀਲਿੰਗ ਲਾਈਕ 4।
ਹਾਂ ਹਾਂ, 4 3-4 ਡਿਗਰੀ ਟੈਂਪਰੇਚਰ ਹੋਊਗਾ ਤੇ ਪੂਰੀ ਠੰਡ ਹੈ ਇੱਥੇ।
ਫੀਲਿੰਗ ਲਾਈਕ ਇੱਥੇ 4।
ਇੱਥੇ ਬਹੁਤ ਸਾਰੇ ਹੋਟਲ, ਦੁਕਾਨਾਂ ਬਣੀਆਂ ਹੋਈਆਂ ਨੇ ਤੇ ਮੈਨੂੰ ਲੱਗਦਾ ਬਾਈ ਸਨੋ ਵੀ ਪੈਣ ਲੱਗੀ ਬਾਹਰ ਥੋੜੀ ਥੋੜੀ।
ਹਾਂ, ਲੱਗ ਗਿਆ, ਹਲਕੀ ਡਿੱਗਦੀ ਹੈ।
ਹਾਂ, ਹਲਕੀ ਹਲਕੀ ਸਨੋ ਵੀ ਪੈਣ ਲੱਗੀ ਬਾਹਰ। ਤੇ ਬਹੁਤ ਸਾਰੇ ਇੱਥੇ ਹੋਟਲ ਨੇ, ਚਾਹ ਪਾਣੀ ਪੀਣ ਨੂੰ, ਬੈਠ ਕੇ ਖਾਣ ਪੀਣ ਨੂੰ।
ਮੌਸਮ ਉੱਪਰ ਖਰਾਬ ਆ, ਹੋਊਗੀ ਨਹੀਂ।
ਤੇ ਜ਼ੀਰੋ ਪੁਆਇੰਟ ਆਪਾਂ ਦੇਖਦੇ ਹਾਂ ਤੇ ਬਾਹਰ ਹਲਕੀ ਹਲਕੀ ਸਨੋ ਵੀ ਹੋਣ ਲੱਗੀ। ਹਾਂ, ਤੇ ਆਪਾਂ ਦੇਖਦੇ ਹਾਂ ਸਨੋ ਦਿਖਾਵਾਂਗੇ ਜਾ ਕੇ ਨਾ ਤੁਹਾਨੂੰ। ਥੋੜੀ ਥੋੜੀ ਕਣਕ ਦੇ ਦਾਣੇ ਕਿ ਜਿੰਨੀ ਐ ਡਿੱਗ। ਤੇ ਇਹ ਆ ਸਾਰਾ ਜ਼ੀਰੋ ਪੁਆਇੰਟ। ਇੱਥੇ ਬਹੁਤ ਜ਼ਿਆਦਾ ਭੀੜ ਆ, ਸਾਰੀਆਂ ਗੱਡੀਆਂ ਨੇ, ਆਹ ਟੂਰਿਸਟ ਆਏ ਹੋਏ ਨੇ, ਬਹੁਤ ਜ਼ਿਆਦਾ ਰਸ਼ ਹੈ ਇੱਥੇ।
ਸੀਜ਼ਨ 'ਚ ਤਾਂ ਇੱਥੇ ਬਹੁਤ ਹੁੰਦਾ ਹੋਊਗਾ ਨਾ ਬਾਈ?
ਬਹੁਤ ਬਹੁਤ ਬਾਈ ਬਹੁਤ।
ਇਹ ਤਾਂ ਹਜੇ ਆਫ ਸੀਜ਼ਨ ਆ ਫਿਰ ਵੀ, ਜੂਨ ਜੁਲਾਈ 'ਚ ਤਾਂ ਇੱਥੇ ਸ਼ੁਰੂ ਹੋਇਆ ਹਾਲ ਤਾਂ, ਤੇ ਜੂਨ ਜੁਲਾਈ 'ਚ ਤਾਂ ਇਹ ਤੋਂ ਵੀ ਜ਼ਿਆਦਾ ਇਕੱਠ ਹੋਊ ਕਿਉਂਕਿ ਛੁੱਟੀਆਂ ਹੁੰਦੀਆਂ ਨੇ।
ਹਜੇ ਤਾਂ ਸ਼ੁਰੂ ਹੋਇਆ ਨਾਲੇ।
ਦੇਖੋ ਤੁਸੀਂ ਕਿੰਨੀ ਗੱਡੀ ਉਹ ਗੱਡੀ ਖੜੀ ਆ ਆਲੇ
ਉਦੋਂ ਬਾਅਦ ਤਾਂ ਫਿਰ ਦਸੰਬਰ
ਨਹੀਂ ਸੀਜ਼ਨ
ਦੁਆਲੇ।
ਦਸੰਬਰ ਚ ਤਾਂ ਬੰਦ ਹੋ ਜਾਂਦਾ ਹੋਊਗਾ ਇਹ।
ਨਹੀਂ ਨਹੀਂ, ਚੱਲਦਾ ਸਾਰਾ ਸਾਲ ਹੀ ਹੈ, ਮਤਲਬ ਹੁਣ ਬਰਫ਼ ਆਉਣ ਜਿਵੇਂ ਪੈਣ ਲੱਗ ਗਈ ਨਵੀਂ, ਉਹ ਫਿਰ ਬਰਫ਼ ਕਰਕੇ ਸਾਰੇ ਆਉਂਦੇ ਆ ਨਾ ਦੇਖਣ।
ਆਹ ਕੁਛ ਆਲੇ ਦੁਆਲੇ ਦੁਕਾਨਾਂ ਸਾਰੀਆਂ ਨਾ ਖਾਣ ਪੀਣ ਵਾਲੀਆਂ ਇੱਥੇ ਹੈਗੀਆਂ ਨੇ।
ਜੂਨ ਜੁਲਾਈ ਤੱਕ, ਜਿਵੇਂ ਦਸੰਬਰ 'ਚ ਵੀ ਚੱਲਦਾ, ਦਸੰਬਰ 'ਚ ਠੰਡ ਜ਼ਿਆਦਾ ਹੁੰਦੀ, ਦਸੰਬਰ ਜਨਵਰੀ 'ਚ।
ਆਪਾਂ ਨੂੰ ਉਧਰੋਂ ਕੁਫਰੀ ਕਾਫਰੀ ਨੇੜੇ ਪੈਂਦਾ, ਇਹ ਦੂਰ ਬਹੁਤ ਪੈਂਦਾ ਆਪਾਂ ਨੂੰ।
ਤੇ ਇੱਥੇ ਗੱਡੀ ਲਾਉਣਗੇ ਤੇ ਇੱਥੇ ਆਪਾਂ ਉਤਰਦੇ ਹਾਂ।
ਇਹ ਤਾਂ ਪੈ ਜਾਂਦਾ ਹੋਊਗਾ ਮੈਨੂੰ ਲੱਗਦਾ 1100-1200 ਕਿਲੋਮੀਟਰ।
ਲਓ ਜੀ, ਆਪਾਂ ਫਾਈਨਲੀ ਪਹੁੰਚ ਗਏ ਜ਼ੀਰੋ ਪੁਆਇੰਟ ਤੇ ਇਹ ਸਾਰਾ ਆਪਾਂ ਤੁਹਾਨੂੰ ਜ਼ੀਰੋ ਪੁਆਇੰਟ ਦਿਖਾਉਂਦੇ ਆ। ਇੱਥੇ ਇੰਨਾ ਕੁ ਜ਼ਿਆਦਾ ਰਸ਼ ਆ ਨਾ, ਪੁੱਛੋ ਨਾ, ਇੰਨੀ ਕੁ ਜ਼ਿਆਦਾ ਗੱਡੀ ਆ ਟੂਰਿਸਟਾਂ ਦੀ। ਤੇ ਟੈਂਪਰੇਚਰ ਇੱਥੇ ਹੁਣ ਤਾਂ ਮਤਲਬ ਜ਼ੀਰੋ ਹੋ ਗਿਆ ਹੋਊ ਕਿਉਂਕਿ ਹਲਕੀ ਹਲਕੀ ਸਨੋ ਡਿੱਗ ਰਹੀ ਹੈ। ਤੇ ਜਜੀਲਾ ਪਾਸ ਤੇ 5 ਡਿਗਰੀ ਸੀਗਾ ਟੈਂਪਰੇਚਰ। ਹੱਥ ਬਹੁਤ ਠਰਦੇ ਨੇ ਉਰੇ। ਤੇ ਆਲਾ ਦੁਆਲਾ ਤੁਹਾਨੂੰ ਸਾਰਾ ਦਿਖਾਉਂਦੇ ਆ ਜ਼ੀਰੋ ਪੁਆਇੰਟ ਦਾ। ਬਾਕੀ ਬਹੁਤ ਸਾਰੀਆਂ ਇੱਥੇ ਦੁਕਾਨਾਂ ਨੇ ਖਾਣ ਪੀਣ ਵਾਲੀਆਂ ਹਨਾ। ਤੇ ਇਧਰੋਂ ਤੁਸੀਂ ਪਿੱਛੋਂ ਵਿਊ ਦੇਖ ਸਕਦੇ ਹੋ, ਪਹਾੜ ਸਾਰੇ ਬਰਫ਼ ਨਾਲ ਲੱਦੇ ਹੋਏ ਨੇ। ਤੇ ਇੱਥੇ ਹਵਾ ਵੀ ਬਹੁਤ ਚੱਲਦੀ ਆ, ਆਵਾਜ਼ ਮੇਰੀ ਪਤਾ ਨਹੀਂ ਕਿੰਨੀ ਕੁ ਸੁਣਦੀ ਆ ਕਿੰਨੀ ਕੁ ਨਹੀਂ, ਹਾਰਨ ਬਹੁਤ ਵੱਜਦੇ ਨੇ ਉਰੇ। ਚੱਲਦੇ ਆ ਆਪਾਂ, ਸਾਰਾ ਤੁਹਾਨੂੰ ਜ਼ੀਰੋ ਪੁਆਇੰਟ ਦਿਖਾਉਂਦੇ ਆ। ਤੇ ਹਲਕੀ ਹਲਕੀ ਸਨੋ ਉਰੇ ਡਿੱਗ ਰਹੀ ਆ।
ਹਲਕੀ ਹਲਕੀ ਦਾੜੀ ਉਹਨੇ।
ਹਾਂ, ਹਲਕੀ ਹਲਕੀ ਸਨੋ ਡਿੱਗ ਰਹੀ ਆ ਬਾਈ। ਉਰੇ ਇੰਨਾ ਕੁ ਟੂਰਿਸਟ ਆ ਨਾ, ਇੰਨਾ ਕੁ ਇਕੱਠ ਆ, ਜਜੀਲਾ ਪਾਸ ਤੇ ਤਾਂ ਕੁਝ ਵੀ ਨਹੀਂ ਸੀ। ਬਹੁਤ ਰਸ਼ ਆ ਉਰੇ। ਜੂਨ ਜੁਲਾਈ 'ਚ ਤਾਂ ਉਰੇ ਧੱਕਾ ਪੈਂਦਾ ਹੋਊ ਪੂਰਾ, ਫੋਟੋ ਖਿਚਾਉਣ ਨੂੰ ਵੀ ਟਾਈਮ ਨਹੀਂ ਮਿਲਦਾ ਹੋਣਾ ਕਿ ਨਹੀਂ ਜੀ ਜੂਨ ਜੁਲਾਈ 'ਚ।
ਆਹ ਦਿਖ ਰਹੀ ਆ ਸਨੋ,
ਹਾਂ, ਸਨੋ ਡਿੱਗ ਰਹੀ ਆ, ਕੈਮਰੇ 'ਚ ਹੁਣ ਆਉਂਦੀ ਨਹੀਂ ਹੋਣੀ ਨਾ, ਕੈਮਰੇ 'ਚ ਨਹੀਂ ਆਉਂਦੀ ਹੋਣੀ, ਸਨੋ ਪੈ ਰਹੀ ਆ।
ਉਹ ਦਿਖ ਰਹੀ ਆ, ਭਾਵੇਂ ਕਾਲ ਸੋਈ ਪਈ ਆ ਸਾਰੀ
ਤੇ ਉੱਪਰ ਇਹ ਤੋਂ ਵੀ ਜ਼ਿਆਦਾ ਪੈਂਦੀ ਹੋਣੀ ਸਨੋ ਉੱਪਰ,
ਕਾਲ।
ਉੱਪਰ ਇਹ ਤੋਂ ਵੀ ਜ਼ਿਆਦੇ ਆ।
ਹਾਂ ਉੱਪਰ ਇਹ ਤੋਂ ਵੀ ਜ਼ਿਆਦਾ ਪੈਂਦੀ ਹੋਣੀ। ਤੇ ਅੱਗੇ ਚੱਲਦੇ ਹਾਂ ਆਪਾਂ, ਹੋਰ ਤੁਹਾਨੂੰ ਦਿਖਾਉਣੇ ਆ ਬਈ। ਇਹ ਸਾਰੀ ਜਗ੍ਹਾ ਨੂੰ ਕਿਹਾ ਜਾਂਦਾ ਹੈ ਆਪਣਾ ਉਹ ਜਜੀਲਾ ਪਾਸ ਹੈ ਨਾ ਇਹ ਸਾਰੀ।
ਹਾਂਜੀ ਹਾਂਜੀ, ਜਜ਼ੀਲਾ ਪਾਸ
ਨਹੀਂ ਨਹੀਂ, ਉਹ ਜ਼ੀਰੋ ਪੁਆਇੰਟ, ਜ਼ੀਰੋ ਪੁਆਇੰਟ, ਇਹ ਸਾਰੀ ਜਗ੍ਹਾ ਨੂੰ ਜ਼ੀਰੋ ਪੁਆਇੰਟ ਕਿਹਾ ਜਾਂਦਾ।
0.0।
ਇਧਰੋਂ ਤੁਸੀਂ ਦੇਖੋ ਬਰਫਾਂ ਲੱਦੇ ਪਹਾੜ, ਤੇ ਇੱਥੋਂ ਆਪਾਂ ਥੱਲੇ ਜਾਵਾਂਗੇ ਬਰਫ਼ ਦੇ ਵਿੱਚ।
ਥੱਲੇ ਬਰਫ਼ 'ਚ ਉਤਰਦੇ ਕਿਤੇ।
ਉੱਪਰ ਪੂਰੀ ਐਨ ਫੌਗ ਹੋਈ ਪਈ ਆ, ਹੁਣ ਪੂਰੀ ਬਰਫ਼ ਪੈਂਦੀ ਹੋਊ ਉੱਪਰ। ਜਦੋਂ ਇੱਥੇ ਪਈ ਜਾਂਦੀ ਆ ਤਾਂ ਉੱਪਰ ਤਾਂ ਪੈਣੀ ਲਾਜ਼ਮੀ ਹੋਆ। ਬਰਫ਼ ਡਿੱਗੀ ਜਾਂਦੀ ਆ। ਸਾਰੇ ਟੂਰਿਸਟ ਖੁਸ਼ ਹੋਏ ਪਏ ਨੇ ਕਿਉਂਕਿ ਬਰਫ਼ ਦੇਖਣੇ ਆਉਂਦੇ ਨੇ ਸਾਰੇ ਉਰੇ। ਹੱਥ ਬਹੁਤ ਠਰ ਗਿਆ ਯਾਰ ਵੀਡੀਓ ਬਣਾਉਂਦੇ ਬਣਾਉਂਦੇ, ਹੁਣ ਹੱਥ ਨੂੰ ਥੋੜਾ ਜਿਹਾ ਆਰਾਮ ਦਈਏ। ਤੇ ਆਪਾਂ ਰੇਨਕੋਟ ਪਾ ਲਿਆ, ਸਨੋਫਾਲ ਹੋਈ ਜਾਂਦਾ ਸੀ ਤੇ ਸਨੋ ਡਿੱਗੀ ਜਾਂਦੀ ਸੀ, ਫਿਰ ਜਾਕਟਾਂ ਗਿੱਲੀਆਂ ਹੋ ਜਾਂਦੀਆਂ ਨੇ, ਤੇ ਤਾਂ ਕਰਕੇ ਆ ਰੇਨਕੋਟ ਜਦ ਆਪਾਂ ਲੈ ਕੇ ਆਏ ਸੀਗੇ ਤੇ ਇਹ ਆਪਾਂ ਉੱਪਰ ਦੀ ਪਾ ਲਿਆ। ਤੇ ਐਵੇਂ ਦੀਆਂ ਚੀਜ਼ਾਂ ਲਿਆਇਆ ਕਰੋ ਜੇ ਤੁਸੀਂ ਵੀ ਆਉਂਦੇ ਹੋ ਨਾ ਐਵੇਂ ਦੀ ਥਾਂ ਤੇ, ਇਹ ਫਿਰ ਕੰਮ ਦੇ ਦਿੰਦੀਆਂ ਨੇ। ਜਿਵੇਂ ਗਲਵਜ਼ ਪਾ ਲਏ, ਉੱਪਰ ਦੀ ਰੇਨਕੋਟ ਪਾ ਲਿਆ, ਤੇ ਜਿਹੜੇ ਥੱਲੇਲੇ ਕੱਪੜੇ ਨੇ ਉਹ ਆਪਣੇ ਬਚ ਜਾਣਗੇ। ਤੇ ਇੱਧਰ ਆਪਾਂ ਹੁਣ ਆਹ ਸਾਈਡ ਜਾਣਾ ਤੇ ਇੱਧਰ ਨੂੰ ਚੱਲਦੇ ਆ, ਸਾਰਾ ਤੁਹਾਨੂੰ ਦਿਖਾਉਂਦੇ ਆ। ਪਿੱਛੋਂ ਵਿਊ ਦੇਖੋ ਤੁਸੀਂ ਸਾਰਾ, ਬਹੁਤ ਜ਼ਿਆਦਾ ਬਰਫ਼ ਆ, ਹਵਾ ਚੀਰਦੀ ਜਾਂਦੀ ਆ ਪੂਰੀ ਕਿ ਨਹੀਂ ਜੀ?
ਹਾਂ, ਫੁੱਲ ਫੁੱਲ
ਫੁੱਲ ਨੱਕ ਠਾਰੇ ਪਏ ਨੇ।
ਇੱਥੇ ਆਪਾਂ ਚਾਹ ਪੀਣ ਆਏ ਆ ਬਾਈ ਹੁਣੀਆਂ ਕੋਲ, ਤੇ ਠੰਡ ਬਹੁਤ ਜ਼ਿਆਦਾ ਆ। ਚਾਹ ਪੀ ਕੇ ਫੇਰ ਆਪਾਂ ਥੱਲੇ ਨੂੰ ਚੱਲਾਂਗੇ, ਥੋੜਾ ਜਿਹਾ ਬਾਡੀ ਗਰਮ ਹੋ ਜੂ। ਬਾਈ ਚਾਹ ਬਣਾ ਰਹੇ ਨੇ ਤੇ ਐਵੇਂ ਦੇ ਬਹੁਤ ਸਾਰੇ ਇੱਥੇ ਦੁਕਾਨਾਂ ਬਣੀਆਂ ਹੋਈਆਂ ਨੇ, ਤੁਸੀਂ ਖਾ ਪੀ ਸਕਦੇ ਹੋ, ਬਿਸਕੁਟ ਵਗੈਰਾ, ਚਾਹ ਹੋ ਗਈ ਨਾ, ਐਵੇਂ ਦੀਆਂ ਚੀਜ਼ਾਂ। ਤੇ ਇੱਧਰ ਹੋਰ ਬਹੁਤ ਸਾਰੀਆਂ ਦੁਕਾਨਾਂ ਨੇ। ਮੌਸਮ ਸ਼ਾਮ ਨੂੰ ਇੱਥੇ ਖਰਾਬ ਹੀ ਹੋ ਜਾਂਦਾ। ਹੁਣ 2:30-3 ਵਜੇ ਦਾ ਸਮਾਂ ਹੋ ਗਿਆ, ਬਹੁਤ ਜ਼ਿਆਦਾ ਠੰਡ ਆ। ਤੇ ਇੱਥੇ ਚਾਹ ਪੀ ਕੇ ਫੇਰ ਚੱਲਦੇ ਆ ਅੱਗੇ ਨੂੰ। ਹਾਂ, ਬਣਾਤੀ ਬਾਈ ਨੇ ਚਾਹ। ਇੱਥੇ ਹਾਈ ਐਲਟੀਟਿਊਡ ਕਰਕੇ ਲੇਸ ਦੇ ਪੈਕਟ ਐਵੇਂ ਹੋ ਜਾਂਦੇ ਆ, ਪੜਾਕਾ ਪੈਣ ਵਾਲਾ ਹੋ ਜਾਂਦਾ, ਐਨ ਟਾਈਟ ਹੋਇਆ ਪਿਆ ਪੂਰਾ ਹਾਈ ਐਲਟੀਟਿਊਡ ਕਰਕੇ ਸਾਰੀ ਪੈਕਟ ਐ ਹੁੰਦੇ ਨੇ। ਚੱਲਦੇ ਆ ਆਪਾਂ ਥੱਲਲੇ ਵਾਲੇ ਪਾਸੇ ਚੱਲਦੇ ਆ, ਸਾਰਾ ਥੱਲੋਂ ਜ਼ੀਰੋ ਪੁਆਇੰਟ ਤੁਹਾਨੂੰ ਦਿਖਾਉਣੇ ਆ। ਤੇ ਇੱਥੇ ਹਵਾ ਬਹੁਤ ਤੇਜ਼ ਚੱਲਦੀ ਆ, ਹੱਥ ਠਰੇ ਪਏ ਨੇ ਪੂਰੇ। ਤੇ ਇੱਕ ਵਾਰ ਤਾਂ ਜਦੋਂ ਆਪਾਂ ਉਰੇ ਪਹੁੰਚਦੇ ਆ।
ਤੁਹਾਡੇ ਨਾਲ ਹੀ ਤੁਹਾਡੇ ਨਾਲ ਹੀ ਮੈਂ ਤੁਹਾਡੇ ਨਾਲ ਹੀ ਪਛਾਣ ਲਿਆ।
ਹਾਂਜੀ ਬਾਈ। ਹਾਂ ਬਾਈ, ਇਹ ਹੁਣ ਥੋੜਾ ਜਿਹਾ ਬੰਦਾ ਚੇਂਜ ਹੋ ਗਿਆ। ਇਹ ਹੁਣ ਐ ਲਾਇਆ ਅਮਰੀਕਾ ਤੋਂ ਆਇਆ ਹੁੰਦਾ, ਅਮਰੀਕਾ ਤੋਂ।
ਹੋਣਾ ਪੈਂਦਾ ਬਾਈ, ਹੋਣਾ ਪੈਂਦਾ ਬਾਈ। ਗਾਂ ਵੇਲੇ ਚਿੱਟੇ ਪਹਾੜ ਆ ਬਰਫ
ਹਾਂ, ਅਮਰੀਕਾ ਤੋਂ ਆਇਆ ਹੁੰਦਾ। ਤੇ ਇੱਥੇ ਨਾ ਜਦੋਂ ਆਪਾਂ ਉਤਰਦੇ ਆ ਗੱਡੀ ਚੋਂ, ਉਦੋਂ ਠੰਡ ਜੀ ਲੱਗਦੀ ਆ ਇੱਕ ਵਾਰ, ਬਾਅਦ ਚੋਂ ਤਾਂ ਫਿਰ ਐ ਮੇਨਟੇਨ ਜਿਹਾ ਹੋ ਜਾਂਦਾ ਬੰਦਾ, ਫਿਰ ਐ ਜਿਵੇਂ ਢਲ ਆਹੋ ਲੀੜੇ ਪਾ ਲਾ, ਢਲ ਜੇ ਜਾਂਦਾ ਉਹ এনवायरमेंਟ 'ਚ।
ਤੇ ਨਹੀਂ ਆਉਂਦਾ, ਉਸ ਤੋਂ ਬਾਅਦ ਲੀੜੇ ਵਾਲੇ ਦਾ।
ਤੇ ਇਧਰੋਂ ਤੁਸੀਂ ਦੇਖੋ ਬਈ, ਹਾਂ ਸਾਰਾ ਬਰਫ਼ ਦੇਖੋ, ਬਰਫ਼ ਹੀ ਬਰਫ਼ ਆ ਬਹੁਤ ਜ਼ਿਆਦਾ। ਤੇ ਇੱਕ ਤਾਂ ਇੱਥੇ ਪਹਾੜਾਂ 'ਚ ਬੈਟਰੀ ਬਹੁਤ ਡਾਊਨ ਹੁੰਦੀ ਆ ਫੋਨ ਦੀ। ਹੁਣ ਮੈਂ ਪਾਵਰ ਬੈਂਕ ਲਾਈ ਆ, ਜੇ ਪਾਵਰ ਬੈਂਕ ਲਾਉਂਦੇ ਆ ਤਾਂ ਫਿਰ ਮਾਈਕ ਲਾਉਣੇ ਪੈਂਦੇ ਨੇ। ਹੁਣ ਮਾਈਕ ਤੋਂ ਬਿਨਾਂ ਹੀ ਵੀਡੀਓ ਬਣਾਉਣੀ ਪੈਣੀ ਆਪਾਂ ਨੂੰ, ਨਹੀਂ ਫਿਰ ਡਾਊਨ ਹੋ ਜਾਣਾ ਫੋਨ ਨੇ। ਆਹ ਦੇਖੋ ਸਾਰਾ ਜ਼ੀਰੋ ਪੁਆਇੰਟ, ਠੰਡ ਬਹੁਤ ਜ਼ਿਆਦਾ ਆ ਬਾਈ। ਤੇ ਇਸ ਤਰ੍ਹਾਂ ਆਪਾਂ ਰੇਨਕੋਟ ਪਾਇਆ ਹੋਇਆ, ਉੱਪਰ ਇਹਦੇ ਕੈਪ ਆ, ਆਹ ਪਰਨੇ ਤੇ ਆਪਾਂ ਲਈ ਹੋਈ ਆ, ਵੈਸੇ ਤਾਂ ਇਹ ਉਡੀ ਜਾਂਦੀ ਆ। ਇਹ ਆਇਆ ਵੀ ਨਾਲੇ ਪਰਨਾ ਨਹੀਂ ਆਪਣਾ ਹੋਊਗਾ, ਖਰਾਬ ਹੋਊਗਾ। ਉਰੇ ਵੀ ਸਨੋ ਪਈ ਜਾਂਦੀ ਆ ਬਹੁਤ ਜ਼ਿਆਦਾ। ਤੇ ਇੱਥੇ ਇਸ ਤਰ੍ਹਾਂ ਦੀਆਂ ਐਕਟੀਵਿਟੀਜ਼ ਵੀ ਕਰਾਉਂਦੇ ਨੇ, ਜਿਵੇਂ ਆਹ ਮੋਟਰਸਾਈਕਲ ਚਲਾ ਰਹੇ ਨੇ, ਤੇ ਐਵੇਂ ਦੀਆਂ ਐਕਟੀਵਿਟੀਜ਼ ਬਹੁਤ ਜ਼ਿਆਦਾ ਹੁੰਦੀਆਂ ਨੇ ਉਰੇ।
2 ਵਜੇ ਵੀਰੇ ਇੱਥੇ ਜਿਹੜੇ ਟਰੱਕ ਛੱਡ ਦਿੰਦੇ ਆ, ਟਰੱਕ ਚੱਲ ਪਏ।
ਹਾਂਜੀ,
2 ਵਜੇ ਤੋਂ ਪਹਿਲਾਂ ਪਹਿਲਾਂ ਬੰਦਾ ਇੱਥੋਂ ਤੱਕ ਪਹੁੰਚ ਜੇ ਆਪਣਾ।
ਅੱਛਾ,
2 ਵਜੇ ਤੋਂ ਬਾਅਦ ਜਿਹੜੇ ਟਰੱਕ ਆ ਹੈਵੀ ਵਹੀਕਲ ਉਹ ਚੱਲ ਪੈਂਦੇ ਆ,
2 ਵਜੇ ਤੋਂ ਬਾਅਦ ਭਾਈ ਸਾਰੇ ਟਰੱਕ ਅੱਗੇ ਨੂੰ ਟੱਪਣ ਲੱਗ ਜਾਂਦੇ ਨੇ, 2 ਵਜੇ ਤੱਕ ਬੰਦ ਰਹਿੰਦੇ ਨੇ ਉਸ ਤੋਂ ਬਾਅਦ। ਤੇ ਇਹ ਤੋਂ ਬਾਅਦ ਹੁਣ ਆਪਣਾ ਹੱਥ ਜਵਾਬ ਦੇ ਗਿਆ, ਹੁਣ ਆਪਣੇ ਤੋਂ ਵੀਡੀਓ ਨਹੀਂ ਬਣਦੀ।
ਕਿਉਂਕਿ ਜਿਹੜੇ ਬੰਦੇ ਨੇ ਆਪਦੀ ਕਾਰ ਤੇ ਆਉਣਾ ਜਾਂ ਆਪਦੇ ਵਹੀਕਲ ਤੇ ਆਉਣਾ, 2 ਵਜੇ ਤੋਂ ਪਹਿਲਾਂ ਪਹਿਲਾਂ ਕੋਸ਼ਿਸ਼ ਕਰਿਓ ਵੀ ਇੱਥੋਂ ਤੱਕ ਪਹੁੰਚ ਜਿਓ,
ਹਾਂ, ਕਿਉਂਕਿ 2 ਵਜੇ ਟਰੱਕ ਸ਼ੁਰੂ ਹੋ ਜਾਂਦੇ ਨੇ।
ਤੁਹਾਨੂੰ ਟ੍ਰੈਫਿਕ ਦਾ ਸਾਹਮਣਾ ਨਾ ਕਰਨਾ।
ਹਾਂ, ਟ੍ਰੈਫਿਕ ਦਾ ਸਾਹਮਣਾ ਨਾ ਕਰਨਾ ਪਵੇ। ਤੇ ਹੁਣ ਮੈਨੂੰ ਵੀ ਫੋਨ ਬੰਦ ਕਰਨਾ ਪਊ ਕਿ ਆਪਾਂ ਨੂੰ ਵੀ ਬੁਖਾਰ ਦਾ ਸਾਹਮਣਾ ਨਾ ਕਰਨਾ ਪਵੇ, ਫੋਨ ਬੰਦ ਕਰੀਏ।
ਹੁਣ ਆਪਾਂ ਗਲਵਜ਼ ਪਾਏ ਨੇ, ਗਲਵਜ਼ ਪਾ ਕੇ ਵੀਡੀਓ ਬਣਾ ਰਹੇ ਹਾਂ। ਤੇ ਉੱਪਰ ਤੁਸੀਂ ਦੇਖੋ ਵੀ ਬਹੁਤ ਜ਼ਿਆਦਾ ਬਰਫ਼ ਆ। ਤੇ ਆ ਬਾਈ ਹੁਣੀ ਸਾਰੇ, ਮਨਪ੍ਰੀਤ ਬਾਈ ਹੁਣੀ, ਰਾਮਚੰਦਰ ਬਾਈ ਹੁਣੀ ਆਪਣੇ ਨਾਲ ਨੇ। ਹਾਂ, ਹੁਣ ਇੱਥੇ ਕੋਈ ਉਹ ਨਹੀਂ ਲੱਗਦਾ, ਹੁਣ ਰਾਮ ਵੀ ਹੋਰੇ ਕੁਝ ਲੱਗਦਾ, ਬਾਈ ਮਨਪ੍ਰੀਤ ਵੀ ਹੋਰੇ ਕੁਝ ਲੱਗਦਾ, ਹੁਣ ਮੈਂ ਵੀ ਇੱਥੇ ਕੁਝ ਹੋਰੇ ਲੱਗਦਾ। ਹਾਂ, ਹੁਣ ਜਾਦੂ ਬਣ ਗਏ। ਹੁਣ ਵੀਡੀਓ 'ਚ ਨਹੀਂ ਨਾ ਦਿਖਦੀ ਹੋਣੀ ਆ ਜਿਹੜੀ ਬਰਫ਼ ਜੀ ਆਈ ਜਾਂਦੀ ਆ। ਹਾਂਜੀ, ਧੂਪ ਧੂਪ ਚਾਹੀਏ ਹਮੇਂ, ਧੂਪ। ਹਾਂ, ਧੂਪ। ਲਓ ਜੀ, ਇਹ ਬਾਈ ਇਹ ਸਾਰਾ ਜ਼ੀਰੋ ਪੁਆਇੰਟ ਹੈ।
ਜ਼ੀਰੋ ਪੁਆਇੰਟ ਦੀ ਇੱਕ ਚੀਜ਼ ਹੋਰ ਆ ਬਈ, ਜ਼ੀਰੋ ਪੁਆਇੰਟ ਵੱਧ ਤੋਂ ਵੱਧ 15 ਕੁ ਦਿਨ ਹੋਰ ਚੱਲੂਗਾ। ਉਸ ਤੋਂ ਬਾਅਦ ਸੋਨਮਾਰਗ ਤੋਂ ਵਾਪਸ ਹੋਇਆ ਕਰੂਗਾ, ਕਿਉਂਕਿ ਆਹ ਰੋਡ ਕਰ ਦਿੰਦੇ ਆ ਬੰਦ ਕੱਲੇ ਵਹੀਕਲਾਂ ਵਾਸਤੇ।
ਅੱਛਾ, ਠੀਕ ਆ ਬਾਈ,
ਇੱਥੇ ਬਰਫ਼ ਜਾਂਦੇ ਹੋਏ ਬਾਹਲੀ, ਸਾਰਾ ਕੁਝ ਖਤਮ ਹੋ ਜਾਂਦਾ ਇੱਥੇ।
ਠੀਕ ਹੈ ਜੀ, ਠੀਕ ਹੈ,
ਫਿਰ ਸੋਨਮਾਰਗ ਹੀ ਸਾਰਾ ਸਾਰਾ ਹੀ ਖਤਮ ਕਰ ਦਿੰਦੇ ਆ ਰੋਡ ਇਹ। ਉਸ ਤੋਂ ਬਾਅਦ ਚੱਲਦਾ ਫਰਵਰੀ 'ਚ ਜਾ ਕੇ, ਜਿਹੜਾ ਜ਼ੀਰੋ ਪੁਆਇੰਟ ਫਰਵਰੀ ਤੱਕ ਬੰਦ ਰਹੂ, ਬੰਦ ਹੁੰਦਾ
ਹਾਂ ਠੀਕ ਹੈ। ਜਾਣੀ ਕਿ ਪੂਰੀ ਠੰਡ 'ਚ ਇਹ ਰੋਡ ਬੰਦ ਹੁੰਦਾ, ਫਿਰ ਆਪਾਂ ਉਰੇ ਨਹੀਂ ਆ ਸਕਦੇ, ਪਿੱਛੋਂ ਹੀ ਮੁੜਨਾ ਪੈਂਦਾ।
ਸੋਨਮਾਰਗ।
ਹਾਂ, ਸੋਨਮਾਰਗ ਤੋਂ ਮੁੜਨਾ ਪੈਂਦਾ।
ਇੱਥੇ ਤਾਂ ਬਹੁਤ ਬੁਰੇ ਹਾਲ ਹੁੰਦੇ ਠੰਡ ਦੇ।
ਤੇ ਹੁਣ ਇੱਕ ਥੋੜੀ ਐ ਮੇਰੀ ਵੀ ਬਣਾ ਲਓ।
ਹਾਂ, ਲੈ ਲੈ ਦੋ ਵਾਰੀ। ਇਹ ਬਾਈ ਉਹੀ ਨੇ ਜਿਹੜੇ ਕੈਮਰਾ ਚਲਾਈ ਜਾਂਦੇ ਨੇ।
ਲਓ ਵੀ ਆਪਾਂ ਖੜੇ ਆ ਜ਼ੀਰੋ ਪੁਆਇੰਟ ਤੇ, ਤੇ ਇੱਥੇ ਬਹੁਤ ਠੰਡੀ ਹਵਾ ਚੱਲੀ ਜਾਂਦੀ ਆ। ਬਾਕੀ ਆਪਾਂ ਸਾਰਾ ਤੁਹਾਨੂੰ ਦੱਸਿਆ ਹੀ ਆ, ਹਲਕੀ ਹਲਕੀ ਸਨੋ ਵੀ ਪਈ ਜਾਂਦੀ ਆ। ਪਿੱਛੋਂ ਬਹੁਤ ਸੋਹਣਾ ਵਿਊ ਆ।
ਉੱਪਰ ਪੂਰੀ ਸਨੋ ਆ, ਨੀਚੇ ਹਲਕੀ ਹਲਕੀ।
ਤੇ ਆਹ ਲੀੜੇ ਇੱਥੇ ਪਾਉਣੇ ਪੈਂਦੇ ਨੇ, ਜੇ ਨਾ ਪਾਈਏ ਫੇਰ ਕੰਮ ਖਰਾਬ ਹੋ ਜਾਣਾ।
ਫਿਰ ਭਾਰੀ ਸਨੋ ਦਾ ਸਾਹਮਣਾ ਕਰਨਾ ਪੈ ਜੂ।
ਆ ਇੱਥੇ ਜ਼ੀਰੋ ਪੁਆਇੰਟ ਤੇ ਆਹ ਬਾਈ ਨੇ ਦੁਕਾਨ ਲਾਈ ਹੋਈ ਆ ਬਿਲਕੁਲ ਵਿੱਚ। ਇੱਥੇ ਸਿਲੰਡਰ ਵੀ ਜੰਮ ਜਾਂਦੇ ਨੇ। ਆਹ ਬਾਈ ਨੇ ਨਾ ਸਿਲੰਡਰ ਇਹਦੇ ਗਰਮ ਕਰਿਆ ਭੱਠੀ ਤੇ,
कोहरा लगता है, इसीलिए इसको गर्म करना पड़ता है।
ਜੰਮ ਗਿਆ ਬਾਈ ਇਹ।
यहाँ जम गया, 5-6 दिन के बाद 0 पॉइंट क्लोज हो जाएगा, क्योंकि यहाँ पे बहुत तेजी से बर्फ गिरने वाली है।
ਅੱਛਾ, ਜੰਮ ਗਿਆ ਸੀ ਬਾਈ ਕਹਿੰਦੇ ਸੀ ਸਿਲੰਡਰ। ਅੱਛਾ, ਰਾਤ ਕੋ ਰੋਜ਼ ਪੜਤੀ ਹੈ।
रात को समझो प्रिडिक्शन के हिसाब से आज से बर्फ ज्यादा गिरेगी, 2 दिन कंटिन्यू।
ਅੱਛਾ ਅੱਛਾ, ਦੇਖ ਲਓ ਬਾਈ, ਸਿਲੰਡਰ ਵੀ ਜੰਮ ਜਾਂਦੇ ਨੇ।
सिलेंडर जम गया, हमने इसको गर्म किया गैस के ऊपर।
ਆਹ ਦੇਖੋ, ਆਹ ਦੇ ਬਰਫ਼ ਬਾਈ ਨੇ ਦਿਖਾਈ,
हाँ, इसको कहते हैं, हाँ ताज होटल इसको कहते हैं।
ਤਾਂ ਇਹਨੂੰ ਜ਼ੀਰੋ ਪੁਆਇੰਟ ਕਹਿੰਦੇ ਨੇ।
यहाँ कॉफी कहवा मैगी है।
ਤਾਜ ਹੋਟਲ ਹੈ ਇਹ?
हाँ मैं कितना मैगी साहब,
ਤਾਜ ਹੋਟਲ
ਤਾਜ ਹੋਟਲ।
कितना मैगी बनाएगा?
ਉਰੇ ਸਿਲੰਡਰ ਵੀ ਜੰਮਦੇ ਨੇ, ਬੰਦਿਆਂ ਨੂੰ ਤਾਂ ਠੰਡ ਲੱਗਣੀ ਓ ਲੱਗਣੀ ਆ। ਆਹ ਹਾਲ ਨੇ ਜ਼ੀਰੋ ਪੁਆਇੰਟ ਦੇ। ਅਸਲ ਵਿੱਚ ਨਜ਼ਾਰਾ ਹੀ ਦੇਖਣ ਵਾਲਾ ਜੂਨ ਜੁਲਾਈ ਚ ਤਾਂ ਬਾਈ, ਜੂਨ ਜੁਲਾਈ ਚ ਤਾਂ ਘੱਟ ਹੁੰਦੀ ਹੋਊ ਨਾ,
ਨਹੀਂ, ਜੂਨ ਜੁਲਾਈ ਚ ਬਰਫ਼ ਨਵੀਂ ਨਹੀਂ ਪੈਂਦੀ, ਪੁਰਾਣੀ ਜੰਮ ਜਾਂਦੀ ਹੈ, ਪਰ ਹੁੰਦੀ ਬਹੁਤ ਜ਼ਿਆਦਾ ਉਦੋਂ, ਬਸ ਉਹ ਤਾਂ ਨਵੀਂ ਪੈਣੋਂ ਹਟ ਜਾਂਦੀ।
ਪੁਰਾਣੀ ਹੁੰਦੀ ਆ, ਹੁੰਦੀ ਬਹੁਤ ਜ਼ਿਆਦਾ ਆ। ਹਾਂ, ਇਹ ਹੁਣ ਜਿਵੇਂ ਆਪਾਂ ਲਾਈਵ ਪੈਂਦੀ ਦੇਖ ਰਹੇ ਹਾਂ ਇਸਨੂੰ, ਹੁਣ ਆਪਾਂ ਲਾਈਵ ਦੇਖ ਲੈਂਦੇ ਆ, ਫਿਰ ਪੁਰਾਣੀ ਓ ਜੰਮੀ ਹੁੰਦੀ ਆ।
ਇਹ ਬਾਅਦ ਜਿਹੜੇ ਮੇਰੇ ਨਾਲ ਦਸੰਬਰ ਦੇ ਸਾਡੇ ਕੈਂਪ ਹੋਣੇ ਜੀ, ਉਹਨਾਂ 'ਚ ਅਸੀਂ ਇੱਥੇ ਆ ਨਹੀਂ ਸਕਦੇ।
ਅੱਛਾ, ਬਾਈ ਹੁਣੀ ਆਉਂਦੇ ਰਹਿੰਦੇ ਨੇ ਨਾ, ਫਿਰ ਬਾਈ ਹੁਣੀ ਨੇ ਦਸੰਬਰ 'ਚ ਵੀ ਆਉਣਾ।
ਹਾਂ, ਉਦੋਂ ਖਤਮ ਕਰ ਦਿੰਦੇ। ਦਸੰਬਰ 'ਚ ਤਿੰਨ ਕੈਂਪਾਂ, ਤਿੰਨੇ ਨਹੀਂ ਆਉਂਦੇ ਇੱਥੇ ਆਪਣੇ, ਉੱਥੇ ਬਣਨਗੇ।
ਹਾਂ, ਉੱਥੇ ਹੀ ਬਣਨਗੇ।
ਉਹ ਡਰ ਗਿਆ ਜਵਾਕ ਉਹ।
ਸਨੋ ਪੈਂਦੀ ਹੈ ਇਹਦੀ ਬਣਾਓ।
ਹੁਣ ਆਪਾਂ ਬਿਲਕੁਲ ਲਾਸਟ ਪੁਆਇੰਟ ਤੇ ਆ ਗਏ, ਜਿਹੜਾ ਆਪਾਂ ਤੁਹਾਨੂੰ ਪਹਾੜ ਦਿਖਾਈ ਜਾਂਦੇ ਸੀ ਸੜਕ ਤੋਂ ਖੜੇ ਹਨਾ, ਜਿੱਥੇ ਵੱਧ ਸਨੋ ਪਈ ਹੋਈ ਹੈ।
ਪੈਂਦੀ ਆਊਗੀ।
ਤੇ ਇਸ ਟਾਈਮ ਵੀ ਹੁਣ ਸਨੋ ਡਿੱਗ ਰਹੀ ਹੈ, ਵੀਡੀਓ 'ਚ ਪਤਾ ਨਹੀਂ ਦਿਖਦੀ ਹੋਊਗਾ ਪਤਾ ਨਹੀਂ ਨਹੀਂ। ਤੇ ਬਾਕੀ ਬਾਈ ਹੋਣੀ ਸਾਰੇ ਆਪਣੇ ਨਾਲ ਵਾਲੇ, ਤੇ ਬਹੁਤ ਠੰਡ ਬਹੁਤ ਜ਼ਿਆਦਾ ਆ ਬਾਈ, ਹੱਥ ਮਤਲਬ ਬਾਹਰ ਕੱਢਦੇ ਆ ਤਾਂ ਜੰਮਦਾ। ਇਹ ਵੀ ਬਸ ਵੀਡੀਓ ਬਣਾਉਣ ਦੇ ਮਾਰੇ ਇੱਕ ਯਾਦਗਾਰ ਬਣਾ ਰਹੇ ਆ।
ਤੁਹਾਡੇ ਲਈ ਸੰਘਰਸ਼, ਕੁਰਬਾਨੀ।
ਹਾਂ, ਸਾਰਿਆਂ ਨੂੰ ਦਿਖਾ ਦਈਏ ਆਪਣੀ ਆਡੀਅੰਸ ਨੂੰ, ਨਾਲ ਇੱਕ ਯਾਦਗਾਰ ਬਣ ਜੂਗੀ ਉਰੇ ਜ਼ੀਰੋ ਪੁਆਇੰਟ ਦੀ।
ਕੁਰਬਾਨੀਆਂ ਦੇ ਰਹੇ ਆ।
ਤੇ ਬਾਕੀ ਇੱਧਰ ਜਿਵੇਂ ਆ ਬਾਈ ਹੋਣੀ ਇੱਥੇ ਇੰਜੋਏ ਕਰੀ ਜਾਂਦੇ ਨੇ, ਇੱਥੇ ਬਰਫ਼ 'ਚ ਸਾਰੇ ਆ ਕੇ ਫੋਟੋਆਂ ਕਰਦੇ ਨੇ ਹਨਾ, ਤੇ ਬਰਫ਼ ਨਾਲ ਖੇਡਦੇ ਵੀ ਨੇ। ਛੋਟੇ ਛੋਟੇ ਬੱਚੇ ਵੀ ਆਏ ਹੋਏ ਨੇ ਜ਼ੀਰੋ ਪੁਆਇੰਟ ਤੇ। ਉਹ ਦੇਖੋ ਛੋਟਾ ਜਿਹਾ ਬੱਚਾ ਆਇਆ ਹੋਇਆ, ਆਪਦੇ ਡੈਡੀ ਨਾਲ ਜਾ ਰਿਹਾ।
ਵੈਸੇ ਅਸੀਂ ਇਸ ਦੀ ਇਜਾਜ਼ਤ ਨਹੀਂ ਦਿੰਦੇ ਵੀ ਤੁਸੀਂ ਆਪਦੇ ਬੱਚੇ ਨੂੰ ਇੱਥੋਂ ਤੱਕ ਲੈ ਕੇ ਆਓ ਤੇ ਇੰਨੇ ਉੱਪਰ ਤੱਕ ਲੈ ਕੇ ਜਾਓ।
ਲੈ ਕੇ, ਕਿਉਂਕਿ ਮਤਲਬ ਹਾਂ, ਇੱਕ ਤਾਂ ਆਕਸੀਜਨ ਲੈਵਲ, ਬਾਕੀ ਠੰਡ ਬਹੁਤ ਜ਼ਿਆਦਾ ਆ ਨਾ।
ਇਹ ਹੈਲਥ ਲਈ ਡੇਂਜਰਸ ਹੋ ਸਕਦਾ। ਜਵਾਕਾਂ ਨੂੰ ਠੰਡ ਬਹੁਤ ਛੇਤੀ ਲੱਗਦੀ ਹੈ, ਸੋ ਅਸੀਂ ਕੰਸੀਡਰ ਨਹੀਂ ਕਰਦੇ।
ਹਾਂ, ਠੰਡ ਬਹੁਤ ਛੇਤੀ ਲੱਗਦੀ। ਹਾਂਜੀ ਹਾਂਜੀ ਹਾਂਜੀ। ਲੈ ਵੀ ਸਾਡੇ ਬਾਈ ਹੋਣੀ ਵੀ ਜਾ ਰਹੇ ਨੇ, ਦੇਖਦੇ ਨੇ ਬਰਫ਼ ਦਾ ਮੁਆਇਨਾ ਕਰ ਰਹੇ ਨੇ।
ਕਹਿੰਦੇ ਵੀ ਉੱਪਰ ਚੱਲੇ ਨੇ ਫੋਟੋਆਂ ਕਰਾਉਣ। ਚਲੋ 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 ਜੀ,
ਇਹ ਮਾਹੌਲ ਸਨੋਫਾਲ ਵਾਲਾ ਬਣ ਗਿਆ।
ਹਾਂਜੀ, ਪਹਿਲੀ ਵਾਰ, ਮੈਂ ਪਹਿਲੀ ਵਾਰ ਦੇਖੀ ਆ ਬਾਈ ਸਨੋ ਪੈਂਦੀ।
ਲਾਈਵ
ਹਾਂ, ਫਸਟ ਟਾਈਮ।
ਆਹ ਦੇਖੋ ਫਿਰ, ਉੱਤੇ ਵੀ ਡਿੱਗਣ ਲਾਤੀ, ਭਰਤੀਆਂ ਮੁੱਛਾਂ।
ਹਾਂ, ਪਹਿਲੀ ਵਾਰ ਦੇਖ ਰਹੇ ਹਾਂ। ਹੋਰ ਉੱਤੇ ਵੀ ਹਾਂ ਪਰਤੀਆਂ।
ਹਾਂ
ਹਾਂ, ਪਹਿਲੀ ਵਾਰ ਦੇਖ ਰਹੇ ਹਾਂ ਸਨੋ ਪੈਂਦੀ।
ਬਾਈ ਰਾਮ ਕਰੀ
ਸਾਰਾ ਚਾਰੇ ਪਾਸੇ ਦਾ ਵਿਊ ਤੁਸੀਂ ਦੇਖ ਲਓ ਇੱਕ ਵਾਰ।
ਤੂੰ ਅੱਧੀ ਤਾਂ ਕਰਦੇ ਕੰਜਰਾ ਕਿਸੇ ਦੀ।
ਨਾ, ਮੈਂ ਨਹੀਂ ਬਣਦਾ
ਇਹ ਸਾਰਾ ਵਿਊ ਆ ਜ਼ੀਰੋ ਪੁਆਇੰਟ। ਹੁਣ ਇਸ ਟਾਈਮ ਪੂਰੀ ਸਨੋ ਪੈ ਰਹੀ ਹੈ ਇੱਥੇ, ਤੇ ਆਹ ਸਾਈਡ ਤੋਂ ਬਰਫ਼ ਆ ਰਹੀ ਹੈ, ਤੁਹਾਨੂੰ ਵੀਡੀਓ 'ਚ ਸ਼ਾਇਦ ਦਿਖਦੀ ਹੋਊ। ਤੇ ਸਾਰੇ ਚਿੱਟੇ ਚਿੱਟੇ ਕਰਤੇ ਨੇ ਕੋਟ। ਤੇ ਉੱਥੇ ਬਾਈ ਹੋਣੀਆਂ ਨੇ ਬਣਵਾਈ ਆ ਮੈਗੀ। ਤੇ ਆਪਾਂ ਦੇਖਦੇ ਹਾਂ ਇੱਥੇ ਜ਼ੀਰੋ ਪੁਆਇੰਟ ਤੇ ਇਸ ਤਰ੍ਹਾਂ ਇੱਥੇ ਹੋਟਲ ਵਗੈਰਾ ਹੁੰਦੇ ਨੇ। ਆਹ ਸਾਈਡ ਤੋਂ ਬਹੁਤ ਜ਼ਿਆਦਾ ਸਨੋ ਆ ਰਹੀ ਆ, ਆਹ ਸਾਈਡ ਤੋਂ ਸਿੱਧੀ ਵੱਜਦੀ ਆ ਕੇ। ਹਾਂਜੀ ਮਹਾਰਾਜ, ਮੈਗੀ ਇੱਥੇ ਮੈਗੀ ਬਣਵਾਈ ਆ ਬਾਈ ਹੋਣੀਆਂ ਨੇ, ਨਾਲ ਇੱਥੇ ਸੇਕਣ ਨੂੰ ਵੀ ਹੈਗਾ ਸਿਸਟਮ। ਜਿਹੜਾ ਇਹ ਸਾਰਾ ਜ਼ੀਰੋ ਪੁਆਇੰਟ ਆ ਨਾ, ਜਿੱਥੇ ਆਪਾਂ ਹੁਣ ਖੜੇ ਆ, ਇਹ ਲੇਹ ਦੇ ਵਿੱਚ ਪੈਂਦਾ। ਆਪਾਂ ਜੰਮੂ ਦੇ ਵਿੱਚੋਂ ਨਿਕਲ ਕੇ ਹੁਣ ਲੇਹ ਦੇ ਵਿੱਚ ਐਂਟਰ ਹੋ ਗਏ। ਲੇਹ ਇਹਨਾਂ ਨੇ ਯੂਟੀ ਬਣਾਈ ਹੈ, ਤੇ ਇਹ ਸਾਰੀ ਜਿਹੜੀ ਥਾਂ ਇਹ ਲੇਹ ਦੀ ਆ। ਤੇ ਆਪਾਂ ਹੁਣ ਸਾਰਾ ਇਹ ਜ਼ੀਰੋ ਪੁਆਇੰਟ ਘੁੰਮ ਕੇ ਬਿਲਕੁਲ ਐਨ ਲਾਸਟ ਪੁਆਇੰਟ ਤੱਕ ਆ ਗਏ ਸੀ। ਹੁਣ ਆਪਾਂ ਵਾਪਸ ਚੱਲੇ ਆ ਆਪਣੀਆਂ ਗੱਡੀਆਂ ਵੱਲ ਨੂੰ। ਉੱਥੇ ਕੁਝ ਖਾਣੇ ਪੀਣੇ ਆ, ਸੂਪ ਪੀਵਾਂਗੇ ਜਾ ਕੇ, ਤਾਂ ਠੰਡ ਜਿਹੀ ਜਿਹੜੀ ਉਤਰ ਜੂਗੀ। ਤੇ ਕਿਉਂਕਿ ਸਾਨੂੰ ਤਕਰੀਬਨ ਅੱਧਾ ਪੌਣਾ ਘੰਟਾ ਹੋ ਗਿਆ ਇੱਥੇ ਬਰਫ਼ ਦੇ ਵਿੱਚ। ਪੂਰੀ ਸਨੋ ਆਪਾਂ ਇੰਜੋਏ ਕੀਤੀ ਆ ਸਾਰੀ, ਤੇ ਤਾਜ਼ੀ ਤਾਜ਼ੀ ਸਨੋ ਐਨ ਆ ਸਾਰੀ ਤਾਜ਼ੀ ਪਈ ਹੋਈ ਆ ਹੁਣ ਜਿਹੜੀ ਆ ਸਾਰੀ ਤੁਸੀਂ ਦੇਖ ਰਹੇ ਹੋ। ਤੇ ਚੱਲਦੇ ਆ ਆਪਾਂ ਨੇੜੇ ਨੂੰ, ਉਹ ਰੋਡ ਆ ਜਿੱਥੇ ਆਪਣੀ ਉਂਗਲ ਜਾਂਦੀ ਆ, ਪਹੁੰਚਦੇ ਆ ਉੱਥੇ।
ਪੂਰੀ ਤੇਜ਼ ਆ ਜਿਹੜੀ ਬਰਫ਼ ਹੋ ਚੁੱਕੀ ਆ ਤੇ ਤੁਸੀਂ ਦੇਖ ਰਹੇ ਹੋ। ਅੱਜ ਹੈਗੀ ਆ ਡੇਟ ਕਿੰਨੀ ਆ ਬਾਈ ਜੀ?
ਅੱਜ ਡੇਟ 15 ਨਵੰਬਰ ਹੈ ਜੀ।
15 ਨਵੰਬਰ ਆ ਜੀ, 15 ਨਵੰਬਰ।
ਹਾਂ, 15 ਨਵੰਬਰ।
ਤੇ ਜਿਹੜੀ ਬਰਫ਼ ਆ ਪੂਰੀ ਸ਼ੁਰੂ ਹੋ ਚੁੱਕੀ ਹੈ ਇੱਥੇ।
ਹਾਂ, ਆਪਾਂ ਜ਼ੀਰੋ ਪੁਆਇੰਟ ਤੇ ਖੜੇ ਆ ਇਸ ਸਮੇਂ ਲੇਹ ਦੇ ਵਿੱਚ। ਇਹ ਸਾਰਾ ਜ਼ੀਰੋ ਪੁਆਇੰਟ ਹੈ, ਪੂਰੀ ਤੇਜ਼ ਸਨੋ ਪੈ ਰਹੀ ਆ।
ਹਾਂ,
ਆ ਦੇਖੋ, ਆ ਦਾੜੀ ਤੇ ਵੀ ਮੁੱਛਾਂ ਤੇ ਸਾਰੀ ਸਨੋ ਹੀ ਸਨੋ।
ਹਾਂਜੀ।
ਬਹੁਤ ਤੇਜ਼ ਆ।
ਆ ਸਾਰੇ ਜਿਹੜੇ ਪਹਾੜ ਆ ਇਦੋਂ ਪਹਿਲਾਂ ਭਰ ਚੁੱਕੇ ਆ। ਇਦੋਂ ਪਹਿਲਾਂ ਪਈ ਸੀਗੀ ਜਿਹੜੀ 11 ਤੇ 12 ਨੂੰ ਪਈ ਸੀਗੀ ਇੱਥੇ। ਹਾਂਜੀ।
ਹੁਣ ਪੂਰੀ ਸਨੋ ਡਿੱਗਣ ਲੱਗ ਗਈ, ਅਸਲੀ ਸਨੋ ਇਹ ਆ। ਆਜੋ ਬਾਈ, ਹੁਣ ਇਹ ਚ ਆਉਂਦੀ ਆ, ਆਜੋ।
ਹਾਂਜੀ ਬਾਈ, ਪੂਰੀ ਤੇਜ਼ ਕੈਮਰਾ ਦੂਜਾ ਕਰ ਲਓ, ਹੋ ਜੂਗਾ।
ਇਹ ਆ ਪੂਰੀ ਤੇਜ਼, ਇਹ ਚ ਐ ਨਹੀਂ ਹੁੰਦਾ, ਪੂਰੀ ਸਨੋ ਆ। ਆਪਾਂ ਉੱਪਰ ਆ ਗਏ ਆ ਗੱਡੀਆਂ ਕੋਲ ਹਨਾ, ਤੇ ਹੁਣ ਪੂਰੀ ਤੇਜ਼ ਸਨੋ ਆ, ਐਨ ਜਿਵੇਂ ਕੈਨੇਡਾ 'ਚ ਪੈਂਦੀ ਹੁੰਦੀ ਐ, ਐਨ ਉਵੇਂ ਸਨੋ ਆ, ਪੂਰੀ ਮੋਟੀ ਮੋਟੀ ਸਨੋ। ਪਹਿਲਾਂ ਬਰੀਕ ਜੀ ਸੀ, ਹੁਣ ਬਹੁਤ ਤੇਜ਼ ਹੋ ਗਈ। ਵੀਡੀਓ 'ਚ ਪਤਾ ਨਹੀਂ ਦਿਖਦੀ ਆ ਖਾਲੀ ਨਹੀਂ, ਉਮੀਦ ਤਾਂ ਹੈ ਵੀ ਦਿਖਣੀ ਤਾਂ ਚਾਹੀਦੀ ਆ। ਤੇ ਆ ਗਏ ਆਪਾਂ ਉੱਪਰ, ਇੱਥੇ ਕੁਛ ਦੇਖਦੇ ਆ, ਆਪਦੇ ਗਰੁੱਪ ਵਾਲਿਆਂ ਨੂੰ ਸਾਰਿਆਂ ਨੂੰ ਮਿਲਦੇ ਆ, ਬਾਕੀ ਕੁਛ ਖਾ ਪੀ ਕੇ, ਕੌਫੀ ਚਾਹ ਪੀ ਕੇ ਫਿਰ ਆਪਾਂ ਇੱਥੋਂ ਚੱਲਾਂਗੇ। ਆਹ ਦੇਖੋ ਇੱਥੇ ਸਨੋ,
ਸ਼ੀਸ਼ਾ ਭਰ ਗਿਆ ਬਾਈ।
ਆਹ ਸ਼ੀਸ਼ਾ ਦੇਖੋ, ਸਾਰੇ ਬਰਫੇ ਬਰਫ ਪਈ ਹੋਈ ਆ। ਆ ਹੁਣ ਪਈ ਐਨ, ਹੁਣ ਡਿੱਗ ਰਹੀ ਆ ਇਹਦੇ ਉੱਪਰ। ਆਹ ਦੇਖੋ ਬਰਫ ਸਾਰੇ ਭਰਤੇ ਆ, ਮੋਟਰਸਾਈਕਲ ਹੋ ਗਏ। ਆਹ ਦੇਖੋ, ਆਹ ਸਾਰੇ ਉਰੇ ਹੈ ਨਹੀਂ ਸੀ ਪਹਿਲਾਂ, ਇਹ ਸਾਰੀ ਹੁਣ ਪਈ ਆ ਤਾਜੀ। ਇਹ ਨਜ਼ਾਰੇ ਆ ਜ਼ੀਰੋ ਪੁਆਇੰਟ ਦੇ। ਉਹਦੇ ਬਾਈ ਦੀ ਦਾੜੀ ਤੇ ਵੀ ਐਨ ਪੈ ਗਈ ਹੈ ਨਾ, ਗੁਰਜੀਤ ਬਾਈ ਦੀ ਦਾੜੀ ਤੇ।
ਆਵੇ ਦੋ ਹੀ ਆਏ ਨੇ।
ਹਾਂ, ਪੂਰੀ ਸਨੋ ਪੈ ਰਹੀ ਆ।
ਆ ਗਏ, ਆ ਗਏ, ਸਾਰੇ ਇਕੱਠੇ ਹੋ ਗਏ। ਕਰਾ ਦੀ ਸਨੋਫਾਲ।
ਹਾਂਜੀ ਹਾਂਜੀ, ਕਰਵਾ ਦੀ ਜੀ। ਦੇਖੋ ਜੀ, ਚਾਰੇ ਪਾਸੇ ਸਨੋ ਹੀ ਸਨੋ, ਬਰਫੇ ਬਰਫ ਚਾਰੇ ਪਾਸੇ। ਤੇ ਜਿਵੇਂ ਆਪਾਂ ਦੱਸਿਆ ਸੀ ਤੁਹਾਨੂੰ ਵੀ 2 ਵਜੇ ਤੋਂ ਇੱਥੋਂ ਟਰੱਕ ਲੰਘਣ ਲੱਗ ਜਾਂਦੇ ਨੇ, ਜੇ ਤੁਸੀਂ ਉਰੇ ਆਉਣਾ 2 ਵਜੇ ਤੋਂ ਪਹਿਲਾਂ ਪਹੁੰਚ ਜਿਓ। ਚਾਰੇ ਪਾਸੇ ਦਾ ਵਿਊ ਸਿਰਾ, ਇੰਨੀ ਕੁ ਸਨੋ ਵਧੀਆ ਆ ਰਹੀ ਹੈ ਨਾ, ਇਹ ਚੀਜ਼ ਦਾ ਕੋਈ ਮੁੱਲ। ਆਪਾਂ ਇੱਥੋਂ ਚੱਲਣ ਲੱਗੇ ਆ ਗੱਡੀ ਦੇ ਵਿੱਚ ਬੈਠ ਕੇ, ਤੇ ਹੁਣ ਵੀ ਪੂਰੀ ਤੇਜ਼ ਸਨੋ ਪੈ ਰਹੀ ਆ। ਆ ਸਾਰੀ ਜਿਹੜੀ ਥੱਲੇ ਦੇਖ ਰਹੇ ਹੋ ਸਾਰੀ ਤਾਜ਼ੀ ਪਈ ਹੋਈ ਆ, ਆਪਾਂ ਤੁਹਾਨੂੰ ਦਿਖਾਈ ਹੋਇਆ। ਤੇ ਬਾਹਰ ਵੀ ਮੂਹਰੇ ਸ਼ੀਸ਼ੇ ਤੇ ਐਨ ਪੂਰੀ ਬਰਫ਼ ਪੈ ਰਹੀ ਆ, ਜ਼ੂਮ ਕਰਕੇ ਦਿਖਾ ਦਿੰਦੇ ਆਪਾਂ।
Snowfall ਚਾਲੂ ਹੈ।
ਹਾਂ, ਸਨੋਫਾਲ ਪੈ ਰਹੀ ਆ ਬਹੁਤ ਤੇਜ਼।
ਸ਼ੀਸ਼ਾ ਖੋਲ ਕੇ ਦਿਖਾ ਦਿਓ, ਕਲੀਅਰ ਹੋ ਜੂਗੀ।
ਸ਼ੀਸ਼ਾ ਖੋਲ ਕੇ ਦਿਖਾਈਏ ਜੀ।
ਸ਼ੀਸ਼ਾ ਖੋਲ ਕੇ ਦੇਖੋ।
ਘਟ ਗਈ ਹੈ।
ਤੇ ਹੁਣ ਥੋੜੀ ਜਿਹੀ ਘਟ ਗਈ ਵੈਸੇ, ਥੋੜੀ ਥੋੜੀ ਦਿਖ ਵੀ ਰਹੀ ਆ ਵਿੱਚ।
ਹਾਂ,
ਸਾਹਮਣੇ ਵਾਲੇ ਪਹਾੜ ਜਦੋਂ ਆਏ ਸੀ ਆਪਾਂ, ਇਹਦੇ ਨਾਲੋਂ ਘੱਟ ਚਿੱਟੇ ਸੀ, ਹੁਣ ਬਿਲਕੁਲ ਹੀ ਢਕੇ ਗਏ।
ਮੈਂ ਕਦੋਂ ਕਹਿੰਦਾ ਵੀ ਨਹੀਂ, ਕਿਉਂ ਬਈ?
ਵੀਡੀਓ ਮੈਂ ਕਿੰਨਾ ਸੰਘਰਸ਼ ਕਰਕੇ ਬਣਾਈ ਆ ਤੁਹਾਡੀ।
ਹਾਂ, ਵੀਡੀਓ ਬਹੁਤ ਵਧੀਆ।
ਆ ਗਿਆ।
ਹਾਂ, ਅਸੀਂ ਇੱਥੇ ਸੀ, ਮੈਂ ਕਹਿੰਦਾ ਕੋਟ ਹਾਂ ਨਹੀਂ ਹੈਗੇ ਦੋਨੇ ਦੇਖੀਆਂ ਸੀਗੀਆਂ।
ਓਕੇ।
ਹਾਂ ਇੰਦਰਜੀਤ।
ਹਾਂਜੀ ਬਾਈ ਜੀ।
ਆ ਗਿਆ।
ਹਾਂਜੀ, ਆਪਾਂ ਜ਼ੀਰੋ ਪੁਆਇੰਟ ਤੋਂ ਚੱਲ ਪਏ, ਹੁਣ ਆਪਾਂ ਜਾਵਾਂਗੇ ਜਿੱਪ ਲਾਈਨ। ਹੁਣ ਜਿੱਪ ਲਾਈਨ ਤੇ ਉਹ ਦੇਖੀ ਥਾਰ ਕਿੱਥੇ ਲਾਈ ਹੋਈ ਉਹਨਾਂ ਨੇ ਬਾਈ। ਆਪਾਂ ਜ਼ੀਰੋ ਪੁਆਇੰਟ ਤੋਂ ਹੁਣ ਚੱਲ ਪਏ ਤੇ ਇੱਥੋਂ ਹੁਣ ਚੱਲ ਕੇ ਆਪਾਂ ਸਿੱਧਾ ਰੁਕਾਂਗੇ ਜਿੱਪ ਪੁਆਇੰਟ ਤੇ, ਜਿੱਪ ਪੁਆਇੰਟ ਦਿਖਾਵਾਂਗੇ ਤੁਹਾਨੂੰ। ਤੇ ਇੱਥੇ ਸਨੋ ਪੂਰੀ ਪਈ ਆ, ਜਿਵੇਂ ਆਪਾਂ ਪਹਿਲਾਂ ਤੁਹਾਨੂੰ ਦਿਖਾਇਆ ਨਾ, ਸਾਰੇ ਬਰਫਾਂ ਨਾਲ ਲੱਦੇ ਗਏ ਪਹਾੜ। ਸਾਈਡ ਦਾ ਵਿਊ ਦੇਖੋ ਤੁਸੀਂ, ਬਹੁਤ ਸੋਹਣਾ ਵਿਊ ਆ। ਹਾਂਜੀ,
ਕਿੱਥੇ ਚਲਾਇਆ ਨੇ? ਨਹੀਂ ਨਹੀਂ, ਕੋਈ ਨਾ, ਬਸ ਉਹ ਵੀਡੀਓ।
ਕਹਿੰਦੇ ਜਦੋਂ ਕਾਰਗਿਲ ਦੀ ਜੰਗ ਹੋਈ ਆ ਤਾਂ ਇੱਥੇ ਤੱਕ ਪਾਕਿਸਤਾਨ ਵਾਲੇ ਪਹੁੰਚ ਗਏ ਸੀਗੇ ਤੇ ਫਿਰ ਇੱਥੋਂ ਉਹ ਪਿੱਛੇ ਨੂੰ ਭੇਜੇ ਨੇ ਆਰਮੀ ਵਾਲਿਆਂ ਨੇ। ਤੇ ਪਿੱਛੇ ਗੇਟ ਕੀ ਸੀ? Gateway of India, gateway of India ਸੀਗਾ ਪਿੱਛੇ, ਤੇ ਉੱਥੇ ਤੱਕ ਆ ਗਏ ਸੀਗੇ।
ਹਾਂ, Gateway of India.
ਤੇ ਆ ਜਦੋਂ ਕਾਰਗਿਲ ਦੀ ਜੰਗ ਵੇਲੇ ਆਹ ਏਰੀਏ ਤੱਕ, ਫਿਰ ਇੱਥੋਂ ਦੁਬਾਰਾ ਜਾਂ ਜੰਗ ਹੋਈ ਆ, ਫਿਰ ਉਹ ਦੁਬਾਰਾ ਇੱਥੋਂ ਵਾਪਸ ਮੁੜ ਕੇ ਗਏ ਆ ਪਿੱਛੇ ਨੂੰ। ਜ਼ੋਜੀਲਾ ਪਾਸ ਦੇ ਨੇੜੇ ਹੀ ਪੈ ਜਾਂਦਾ ਇਹ ਗੇਟਵੇ ਆਫ ਇੰਡੀਆ। Zero point ਤੋਂ ਆਪਾਂ ਚੱਲ ਪਏ ਸੀ ਤੇ ਇੱਥੇ ਆ ਕੇ ਰੁਕੇ ਆ। ਆ ਬਾਈ ਜਿਹੜਾ ਗੱਡੀ ਵਾਲਾ, ਇਹਦੇ ਨਾਲ ਦਿਆਂ ਦੀ ਗੱਡੀ ਖਰਾਬ ਹੋ ਗਈ ਤੇ ਬਾਈ ਦੇਖਣ ਗਿਆ ਵੀ ਕੀ ਹੋ ਗਿਆ। ਸਾਹਮਣੇ ਖੜੀ ਆ ਗੱਡੀ ਤੇ ਇੱਥੇ ਵੀ ਹੁਣ ਸਨੋ ਪੈ ਰਹੀ ਆ।
ਤੇ ਸਨੋਫਾਲ ਇੱਥੇ ਸ਼ੁਰੂ ਹੋ ਗਈ ਹੈ ਜੀ, ਆਪਾਂ ਕਾਫੀ ਥੱਲੇ ਆ ਗਏ।
ਹਾਂਜੀ,
ਤੁਸੀਂ ਦੇਖ ਰਹੇ ਹੋਵੋਗੇ ਪਹਾੜ ਉੱਪਰ ਸਾਰੇ ਚਿੱਟੇ ਹੋ ਗਏ, ਆਨੰਦਮਈ ਮੌਸਮ।
ਹਾਂ, ਪੂਰਾ ਬਹੁਤ ਵਧੀਆ।
ਹਾਂਜੀ,
ਇੱਧਰ ਦੇਖੋ ਤੁਸੀਂ ਪਹਾੜਾਂ ਦਾ ਵਿਊ, ਕਿੰਨੀ ਸਨੋ ਹੀ ਸਨੋ ਪਈ ਆ ਸਾਰੇ
ਤੇ ਆਪਾਂ ਥੱਲੋਂ ਉੱਥੋਂ ਦੀ ਕ੍ਰਾਸ ਕਰਨਾ, ਉੱਥੋਂ ਦੀ ਕਰੋ।
ਉੱਥੋਂ। ਹਾਂ, ਉਹ ਜਿਹੜੀਆਂ ਗੱਡੀਆਂ ਲੰਘ ਰਹੀਆਂ ਨੇ ਨਾ, ਟੱਪ ਰਹੀਆਂ ਨੇ ਥੱਲੋਂ ਦੀ, ਆਪਾਂ ਵੀ ਉੱਥੋਂ ਦੀ ਹੋ ਜਾਣਾ। ਤੇ ਆਹ ਸਾਈਡ ਬਹੁਤ ਫੌਗ ਹੋਈ ਪਈ ਆ, ਧੁੰਦ ਹੋਈ ਪਈ ਆ ਪੂਰੀ।
ਅੱਗੇ ਬਰਫ਼ ਹੋਊਗੀ, ਉਹ ਹੋਊਗੀ ਅੱਗੇ ਤੇਰੇ।
ਹਾਂ, ਬਰਫ਼ ਹੋਊਗੀ ਜਿਵੇਂ ਜਿਵੇਂ ਮਤਲਬ ਮੌਸਮ ਹੁਣ ਜਿਵੇਂ ਨਵੰਬਰ ਚੱਲ ਰਿਹਾ, ਦਸੰਬਰ ਹੋ ਗਿਆ, ਜਿਵੇਂ ਦਸੰਬਰ ਦੇ ਵਿੱਚ ਫਿਰ ਸ਼੍ਰੀਨਗਰ ਵੱਲ ਨੂੰ ਜਾਊ ਬਰਫ਼ ਇਹ। ਹਲੇ ਤਾਂ ਮਤਲਬ ਇੱਥੇ ਪੈਂਦੀ ਆ, ਜਿਵੇਂ ਉਹ ਵੀ ਤਾਜ਼ੀ ਪਈ ਆ ਸਾਹਮਣੇ ਦੇਖੋ।
ਗੱਡੀ ਸਾਡੀ ਭਰ ਚੁੱਕੀ ਆ, ਜਿਵੇਂ ਮੂਹਰੋਂ ਗੱਡੀਆਂ ਆ ਰਹੀਆਂ ਦੇਖੋ।
ਹਾਂ, ਗੱਡੀਆਂ ਸਾਰੀਆਂ ਭਰੀਆਂ ਆਉਂਦੀਆਂ ਨੇ, ਦੇਖੋ। ਆਹ ਲਓ ਬਈ, ਇਸ ਤਰ੍ਹਾਂ ਪੈਂਦੀ ਆ ਬਰਫ਼ ਉਰੇ। ਲਓ ਜੀ, ਐਨ ਚਿੱਟੀ ਹੋਈ ਪਈ ਆ ਛੱਤ ਗੱਡੀ ਦੀ।
ਹੋ ਗਿਆ।
ਆ ਗਿਆ ਬਾਈ ਗੱਡੀ ਵਾਲਾ ਤੇ ਉਹ ਗੱਡੀ ਸਟਾਰਟ ਨਹੀਂ ਹੋ ਰਹੀ ਸੀ, ਧੱਕਾ ਲਾ ਕੇ ਸਟਾਰਟ ਕਰੀ ਆ ਹੁਣ। ਸੈਲਫ ਫਸ ਗਈ ਸੀ, ਸੈਲਫ ਫਸ ਗਈ ਸੀ ਬਾਈ ਕਹਿੰਦਾ। ਚਲੋ ਜੀ ਚੱਲੀਏ। ਲਓ ਜੀ, ਚੱਲਦਾ ਕਸ਼ਮੀਰ ਚ ਮੂਸੇ ਵਾਲਾ। ਇਹ ਬਾਈ ਕਹਿੰਦਾ ਮੈਂ ਸਾਰਾ ਦਿਨ ਮੂਸੇ ਵਾਲੇ ਦੇ ਗਾਣੇ ਸੁਣਦਾ। ਹੁਣ ਇੱਥੇ ਆਪਾਂ ਰਸਤੇ 'ਚ ਰੁਕੇ ਆ, ਇੱਥੇ ਹੈਗਾ ਜਿੱਪ ਲਾਈਨ, ਦਿਖਾਉਂਦੇ ਆ ਤੁਹਾਨੂੰ ਵੀ ਜਿੱਪ ਲਾਈਨ ਕਿਵੇਂ ਕਰਦੇ ਹੁੰਦੇ ਨੇ। ਤੇ ਜਿਹੜੀ ਇੱਕ ਰੱਸੀ ਬੰਨੀ ਹੁੰਦੀ ਆ, ਉਹ ਦੂਸਰੀ ਸਾਈਡ ਲੈ ਕੇ ਜਾਂਦੇ ਹੁੰਦੇ ਨੇ ਨਦੀ ਦੇ ਉੱਪਰ ਦੀ। ਇੱਥੋਂ ਹੁੰਦੀ ਆ ਜਿੱਪ ਲਾਈਨ, ਆਹ ਥਾਂ ਤੋਂ। ਇੱਥੋਂ ਆਪਾਂ ਦਿਖਾ ਦਿੰਦੇ ਆ ਤੁਹਾਨੂੰ ਜਿੱਪ ਲਾਈਨ।
ਕਿੱਥੇ ਲਿਖਿਆ ਹੈ ਜੀ? ਅੱਛਾ, ਤੇ ਆ ਆ ਗਿਆ ਜਿਪ ਲਾਈਨ ਰਾਈਡਰ, 400 ਰੁਪਏ ਇੱਕ ਪਰਸਨ ਦਾ ਉਰੇ।
ਤੇ ਜੇ ਦੱਸ ਦਈਏ, ਉਧਰ ਉਹ ਯੂਥ ਹੋਸਟਲ ਹੈ, ਜਿਹੜੇ ਆਪਣੇ ਯੁਵਕ ਸੇਵਾ ਵਾਲਾ ਡਿਪਾਰਟਮੈਂਟ ਹੁੰਦਾ ਹੈ।
ਹਾਂਜੀ।
ਯੂਥ ਹੋਸਟਲ।
ਹਾਂ।
ਉਹ ਯੂਥ ਹੋਸਟਲ ਹੈ। ਆ ਬੋਰਡ ਵੀ ਯੂਥ ਹੋਸਟਲ ਹੈ, ਮੇਬੀ ਆ ਜਿਪ ਲਾਈਨ ਉਹਨੇ ਅੰਡਰ ਹੀ ਆਉਂਦੀ ਹੈ।
ਅੱਛਾ।
ये यूथ हॉस्टल के अंडर आती है या पर्सनल है? यूथ हॉस्टल वो है।
ਓਕੇ।
टूरिज्म में आता है यूथ हॉस्टल, तो हमारे तो पास है।
ਤੇ ਆਹ ਜਿਪ ਲਾਈਨ ਆ, ਇੱਥੋਂ ਇਹ ਸਟਾਰਟ ਕਰਦੇ ਆ ਤੇ ਇਹਦੇ ਉੱਪਰ ਦੀ ਲੈ ਕੇ ਜਾਂਦੇ ਆ, ਨਦੀ ਦੇ ਉੱਪਰ ਦੀ ਜਾਂਦੀ ਆ ਇਹ। ਆਹ ਤਾਰ ਜਾਂਦੀ ਆ ਨਾ ਜਿਹੜੀ, ਬਿਲਕੁਲ ਨਦੀ ਦੇ ਉੱਪਰ ਦੀ ਜਾਂਦੀ ਆ, ਉਹ ਤੱਕ ਜਾਂਦੇ ਆ ਇਹ ਲੈ ਕੇ। ਉਹ ਉੱਥੇ ਝੌਂਪੜੀ ਜਿਹੀ ਇੱਕ, ਜ਼ੂਮ ਕਰਕੇ ਦਿਖਾ ਦਿੰਦੇ ਆਪਾਂ। ਆ ਜਿਹੜੀ ਹਰੀ ਜਿਹੀ ਝੌਂਪੜੀ ਦਿਖਦੀ ਆ ਨਾ, ਉੱਥੇ ਤੱਕ ਲੈ ਕੇ ਜਾਂਦੇ ਨੇ ਇਹ। 400 ਰੁਪਏ ਇੱਕ ਜਣੇ ਦਾ ਲੈਂਦੇ ਨੇ ਤੇ ਇੱਥੋਂ ਬੰਨ੍ਹ ਕੇ ਇੱਧਰ ਨੂੰ ਛੱਡ ਦਿੰਦੇ ਆ ਨਦੀ ਦੇ ਉੱਪਰ ਦੀ। ਉਰੇ ਹੁਣ ਮੀਂਹ ਪੈ ਰਿਹਾ, ਉੱਪਰ ਸਨੋ ਪੈ ਰਹੀ ਸੀ ਤੇ ਆਪਣੇ ਗਲਵਜ਼ ਵਗੈਰਾ ਪਾਏ ਹੋਏ ਨੇ, ਰੇਨਕੋਟ ਪਾਇਆ ਹੋਇਆ ਤੇ ਉਰੇ ਮੀਂਹ ਪੈਂਦਾ, ਉੱਪਰ ਸਨੋ ਸੀ।
ਇੱਥੋਂ ਲੈ ਕੇ ਉਹ ਜਿਹੜੀ ਹਰੀ ਝੁੱਗੀ ਦੀ ਆਪਾਂ ਨੂੰ ਸਾਹਮਣੇ, ਉੱਥੋਂ ਤੱਕ ਜਾਂਦੀ ਹੈ ਇਹ।
ਹਾਂਜੀ, ਠੀਕ ਹੈ।
ਤੇ ਉੱਥੋਂ ਹੀ ਆਪੇ ਹੀ ਛੱਡ ਜਾਂਦੇ ਫਿਰ ਇੱਥੇ ਹੀ ਆਪਾਂ ਨੂੰ।
ਅੱਛਾ, ਫੇਰ ਇਹਦੇ ਉੱਪਰ ਦੀ ਛੱਡਦੇ ਨੇ?
ਨਹੀਂ ਨਹੀਂ, ਉਹ ਗੱਡੀ ਉੱਤੋਂ ਦੀ, ਰੋਡ ਤੋਂ।
ਅੱਛਾ, ਗੱਡੀ ਉੱਪਰ ਦੀ, ਰੋਡ ਤੋਂ ਹਾਂਜੀ।
ਇੱਥੋਂ ਛੱਡ ਦਿੰਦੇ ਨੇ, ਬੰਦਾ ਉੱਥੇ ਜਾਂਦਾ, ਉੱਥੇ ਇਹਨਾਂ ਦੇ ਬੰਦੇ ਆਉਂਦੇ ਆ, ਉਦੋਂ ਬਾਅਦ ਚ ਗੱਡੀ ਵਾਲੀ ਛੱਡ ਜਾਂਦੇ।
ਅੱਛਾ, ਇਧਰੋਂ ਯਾਨੀ ਕਿ ਇੱਕ ਵਾਰ ਜਾਣਾ ਤੁਸੀਂ, ਫੇਰ ਮਤਲਬ ਗੱਡੀ 'ਚ ਛੱਡ ਜਾਂਦੇ ਆ ਇਹ ਵਾਪਸ।
ਇਹ ਹੈਗੀ ਆ 200 250 250 300 ਕਿਲੋਮੀਟਰ ਮੀਟਰ ਆ, ਸੌਰੀ।
ਹਾਂ, 250 ਮੀਟਰ, 200 ਮੀਟਰ ਆ ਇਹਦੀ ਜਿਹੜੀ ਮਤਲਬ ਉਹ ਇੱਥੋਂ ਤੋਂ ਉੱਥੇ ਲੈ ਕੇ ਕੁੱਲ ਜਿਹੜੀ ਲੰਬਾਈ ਆ। ਤੇ ਉਧਰ ਸਾਹਮਣੇ ਇੱਕ ਬੋਰਡ ਲੱਗਿਆ ਹੋਇਆ, ਉਹਦੇ ਉੱਪਰ ਲਿਖਿਆ ਹੋਇਆ ਸੋਨਮਾਰਗ, ਉਹ ਵੀ ਆਪਾਂ ਤੁਹਾਨੂੰ ਦਿਖਾ ਆਉਂਦੇ ਆ। ਆਹ ਰੋਡ ਦੇ ਉੱਪਰ ਬਣਿਆ ਹੋਇਆ, ਆਹ ਮੇਨ ਰੋਡ ਆ ਜਿਹੜਾ ਉੱਪਰ ਜ਼ੀਰੋ ਪੁਆਇੰਟ ਨੂੰ ਜਾਂਦਾ, ਉਹਦੇ ਉੱਪਰ ਇਹ ਬਣਿਆ ਹੋਇਆ ਜਿਪ ਲਾਈਨ, ਤੁਸੀਂ ਇੱਥੇ ਆ ਕੇ ਕਰ ਸਕਦੇ ਹੋ। ਤੇ ਇੱਥੇ ਸਨੋ ਥੋੜੀ ਥੋੜੀ ਪਈ ਆ, ਇੱਥੇ ਕੁ ਪਈ ਆ। ਉਰੇ ਤਾਂ ਬਸ ਮੀਂਹ ਹੋਆ, ਉਰੇ ਸਨੋ ਨਹੀਂ ਪਈ ਹੈਗੀ। ਆਪਾਂ ਜਾ ਕੇ ਤੁਹਾਨੂੰ ਦਿਖਾ ਦਿੰਦੇ ਆ ਬੋਰਡ। ਤੇ ਆ ਇੱਧਰ ਬਣਿਆ ਹੋਇਆ ਹੋਸਟਲ ਆ, ਪਤਾ ਨਹੀਂ ਇਹ ਇਹਨਾਂ ਦਾ ਕੋਈ ਯੁਵਕ ਸੇਵਾ ਵਾਲਿਆਂ ਦਾ ਕੋਈ ਹੋਸਟਲ ਹੈ। ਤੇ ਆ ਇੱਧਰ ਸਾਹਮਣੇ ਲਿਖਿਆ ਹੋਇਆ I love Sonamarg, I love Sonamarg ਦਾ ਇੱਥੇ ਬੋਰਡ ਜਿਹੜਾ ਉਹ ਲੱਗਿਆ ਹੋਇਆ। ਹਲਕੀਆਂ ਹਲਕੀਆਂ ਕਣੀਆਂ ਪੈਂਦੀਆਂ ਨੇ ਇੱਥੇ। ਉਰੇ ਫੋਟੋਗ੍ਰਾਫੀ ਚੱਲੀ ਜਾਂਦੀ ਆ, ਸਾਡੇ ਗਰੁੱਪ ਵਾਲੇ ਫੋਟੋਗ੍ਰਾਫੀ ਕਰ ਰਹੇ ਨੇ ਛਾਤਰੀਆਂ ਲੈ ਕੇ। ਆਹ ਦੇ ਐਂ ਪੋਜ ਕਰਦੇ ਨੇ ਇਹ ਸਾਰੇ। ਹਾਂਜੀ, ਕਿਵੇਂ ਰਿਹਾ ਜੀ? ਸਹੀ ਰਿਹਾ 0 ਪੁਆਇੰਟ? ਹਾਂਜੀ, ਆ ਇੱਥੇ ਬੋਰਡ ਹੈ।
ਸਨੋਫਾਲ ਹੋਈ ਹੈ ਜੀ ਪੂਰੀ, ਪੂਰੀ ਸਨੋਫਾਲ ਹੋਈ।
ਪੂਰੀ ਜੀ ਪੂਰੀ ਸਨੋਫਾਲ। ਹਾਂਜੀ, ਇਹ ਕੋਟ ਈਸੇ ਖਾਂ ਤੋਂ ਆਏ ਹੋਏ ਨੇ, ਹਾਂਜੀ, ਆਪਣੇ ਗਰੁੱਪ ਚ ਨਾਲ। ਤੇ ਆਹ ਬੋਰਡ ਹੈ, ਇੱਥੇ ਲਿਖਿਆ ਹੋਇਆ ਆਈ ਲਵ ਸੋਨਮਾਰਗ, ਸੋਨਮਾਰਗ।
ਗੋਲਡਨ।
ਹਾਂਜੀ, ਇੱਥੇ ਫੋਟੋ ਵਗੈਰਾ ਤੁਸੀਂ ਕਰਵਾ ਸਕਦੇ ਹੋ। ਤੇ ਆਹ ਨਾਲ ਇੱਥੇ ਨਦੀ ਚੱਲਦੀ ਆ, ਸਿੰਧ ਨਦੀ ਆ ਇਹ, ਸਿੰਧ ਨਦੀ ਦਾ ਨਾਮ ਆ।
ਨਾਲ ਨਾਲ ਨਦੀ ਹੈ ਜੀ।
ਹਾਂਜੀ, ਇੱਥੇ ਨਦੀ ਚੱਲਦੀ ਆ।
ਹਾਂ, ਨਦੀ ਚੱਲ ਰਹੀ ਹੈ। ਉੱਪਰ ਬਾਰਿਸ਼ ਵੀ ਹੋ ਰਹੀ ਨਿੱਕੀ ਨਿੱਕੀ ਜੀ, ਸਨੋ ਵੀ ਨਾਲ ਆ ਰਹੀ ਹੈ ਜੀ।
ਹਾਂਜੀ ਹਾਂਜੀ, ਬਾਰਿਸ਼ ਹੋ ਰਹੀ ਆ ਨਾਲ ਦੀ ਨਾਲ। ਆਪਾਂ ਰੇਨਕੋਟ ਪਾਏ ਹੋਏ ਨੇ ਤੇ ਬਾਰਿਸ਼ ਹੋਈ ਜਾਂਦੀ ਆ। ਜਿਨ੍ਹਾਂ ਕੋਲ ਰੇਨਕੋਟ ਸੀ ਉਹਨਾਂ ਨੇ ਰੇਨਕੋਟ ਪਾ ਲਏ, ਜਿਨ੍ਹਾਂ ਕੋਲ ਛਤਰੀਆਂ ਸੀ ਉਹਨਾਂ ਨੇ ਛਤਰੀਆਂ ਲੈ ਲਈਆਂ। ਆਹ ਬੋਰਡ ਆ ਸਾਰਾ ਇੱਥੇ ਲਿਖਿਆ ਹੋਇਆ ਆਈ ਲਵ ਸੋਨਮਾਰਗ। ਤੇ ਐਵੇਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਇਹਨਾਂ ਨੇ ਬਣਾਈਆਂ ਹੋਈਆਂ ਨੇ, ਮਤਲਬ ਟੂਰਿਸਟ ਨੂੰ ਅਟਰੈਕਟ ਕਰਨ ਵਾਸਤੇ। ਤਾਂ ਹੀ ਟੂਰਿਸਟ ਆਊ ਨਾ ਜੇ ਸੋਹਣੀਆਂ ਸੋਹਣੀਆਂ ਚੀਜ਼ਾਂ ਬਣਾਉਣਗੇ, ਜਿਵੇਂ ਜਿੱਪ ਲਾਈਨ ਬਣਾਈ ਹੋਈ ਆ, ਆਹ ਬੋਰਡ ਬਣਾਇਆ ਹੋਇਆ। ਜੇ ਇੱਥੇ ਟੂਰਿਸਟ ਰੁਕਣਗੇ ਫੋਟੋਆਂ ਕਰਾਉਣ ਲਈ ਤਾਂ ਜਿੱਪ ਲਾਈਨ ਮਤਲਬ ਸਾਰੀ ਕਰਨਗੇ। ਤੇ ਬਹੁਤ ਵੱਡਾ ਇਹਨਾਂ ਦਾ ਉਪਰਾਲਾ ਹੈ ਇਹ ਸਾਰਾ, ਮਤਲਬ ਟੂਰਿਜ਼ਮ ਵੱਲ ਬਹੁਤ ਧਿਆਨ ਦਿੱਤਾ ਹੋਇਆ ਹੈ ਜੰਮੂ ਕਸ਼ਮੀਰ ਵਾਲਿਆਂ ਨੇ। ਇੱਥੇ ਆਪਾਂ ਫੋਟੋ ਕਰਾਉਂਦੇ ਆ, ਫਿਰ ਇੱਥੋਂ ਅੱਗੇ ਨੂੰ ਚੱਲਦੇ ਆ। ਆਹ ਜਿੱਪ ਲਾਈਨ ਵਾਲਾ ਆਪਾਂ ਸਾਰਾ ਦੇਖ ਲਿਆ ਹਨਾ, ਇੱਥੇ ਫੋਟੋਆਂ ਕਰਾ ਲਈਆਂ ਤੇ ਇੱਥੋਂ ਹੁਣ ਅੱਗੇ ਨੂੰ ਚੱਲਦੇ ਆ। ਤੇ ਹੁਣ ਪੁੱਛਦੇ ਆ ਵੀ ਇੱਥੋਂ ਅੱਗੇ ਕਿੱਥੇ ਰੁਕਣਾ ਹਨਾ। ਤੇ ਹੋ ਸਕਦਾ ਵੀ ਇੱਕ ਜਗ੍ਹਾ ਹੋਰ ਰੁਕਣ ਹਨਾ, ਇੱਕ ਜਾਂ ਦੋ ਜਗ੍ਹਾ ਹੋਰ ਰੁਕਣ। ਬਾਕੀ ਬਾਹਰ ਜਾ ਕੇ ਪੁੱਛਦੇ ਆ ਹਨਾ ਵੀ ਕਿੱਥੇ ਰੁਕਣਾ। ਇਹ ਰੋਡ ਦੇ ਉੱਪਰ ਆ ਬਾਈ, ਅੱਗੇ ਵੀ ਰੁਕਣਾ ਕਿਤੇ?
ਅੱਗੇ ਬੱਸ 'ਚ ਰੁਕਾਂਗੇ ਬਸ।
ਬਸ ਸਿੱਧਾ ਉੱਥੇ ਪਾਰਕਿੰਗ 'ਚ ਹਨਾ, ਜਿੱਥੇ ਬੱਸ ਲਾਈ ਸੀ ਹੁਣ ਉੱਥੇ ਰੁਕਾਂਗੇ। ਇੱਥੇ ਹਲਕਾ ਹਲਕਾ ਮੀਂਹ ਪਈ ਜਾਂਦਾ, ਬਾਰਿਸ਼ ਪਈ ਜਾਂਦੀ ਆ ਹਲਕੀ ਹਲਕੀ। ਚੱਲਦੇ ਆ, ਆਪਣੀਆਂ ਗੱਡੀਆਂ ਖੜੀਆਂ ਨੇ ਸਾਰਿਆਂ ਦੀਆਂ, ਬੈਠਦੇ ਆ ਗੱਡੀ 'ਚ। ਆਹ ਗੱਡੀ ਆਪਣੀ। ਹਾਂ ਬਾਈ ਹੋਣੀ ਆਪਾਂ ਨੂੰ ਉੱਪਰ ਤੱਕ ਲੈ ਕੇ ਗਏ ਸੀ। ਬਾਈ ਫੈਨ ਬਹੁਤ ਆ ਸਿੱਧੂ ਮੂਸੇ ਵਾਲੇ ਦਾ, ਸਾਰੇ ਗਾਣੇ ਸਿੱਧੂ ਮੂਸੇ ਵਾਲੇ ਦੇ ਨੇ ਬਾਈ ਦੀ ਉਹਦੇ 'ਚ ਡਾਊਨਲੋਡ ਕੀਤੇ ਹੋਏ। ਹੋਰ ਕੋਈ ਸਿੰਗਰ ਨਹੀਂ, ਸਿੱਧੂ ਮੂਸੇ ਵਾਲੇ ਹੀ ਚੱਲਦਾ ਬਸ ਸਾਰੀ ਰਾਹ ਜਾਂਦੇ ਹੋਏ ਵੀ ਆਉਂਦੇ ਹੋਏ ਵੀ। ਬਹੁਤ ਤਕੜਾ ਫੈਨ ਆ ਬਾਈ। ਜਿੱਥੇ ਆਪਾਂ ਸਵੇਰੇ ਬੱਸ ਖੜਾਈ ਸੀ ਉੱਥੇ ਆ ਗਏ ਆਪਾਂ ਪਾਰਕਿੰਗ ਦੇ ਵਿੱਚ, ਤੇ ਉੱਪਰੋਂ ਸਾਰਾ ਘੁੰਮ ਕੇ ਆ ਗਏ, ਜ਼ੀਰੋ ਪੁਆਇੰਟ, ਜਜੀਲਾ ਪਾਸ ਤੇ ਜਿੱਪ ਲਾਈਨ ਸਾਰਾ ਕੁਝ ਦੇਖ ਕੇ। ਤੇ ਆਹ ਆਪਣੀ ਬੱਸ ਖੜੀ ਆ ਤੇ ਚੱਲਦੇ ਆਪਾਂ ਇੱਥੋਂ ਹੁਣ ਵਾਪਸੀ ਕਰਦੇ ਆ ਸ਼੍ਰੀਨਗਰ ਵੱਲ ਨੂੰ। ਤੇ ਬਾਕੀ ਆਹ ਗੱਡੀਆਂ ਸੀਗੀਆਂ ਜਿਹੜੀਆਂ ਆਪਾਂ ਨੂੰ ਉੱਪਰ ਲੈ ਕੇ ਗਈਆਂ ਸੀ। ਤੇ ਰਸਤੇ ਦੇ ਵਿੱਚ ਰੁਕਾਂਗੇ, ਰਸਤੇ ਦੇ ਵਿੱਚ ਚਾਹ ਪੀਵਾਂਗੇ, ਕੁਝ ਖਾਵਾਂਗੇ ਪੀਵਾਂਗੇ। ਤੇ ਇੱਥੋਂ ਤੁਹਾਨੂੰ ਵਿਊ ਸਾਰਾ ਦਿਖਾ ਦਿੰਦੇ ਆ। ਤੇ ਇੱਥੋਂ ਵਿਊ ਬਹੁਤ ਸੋਹਣਾ ਆਉਂਦਾ। ਬਰਫ਼ ਪਹਿਲਾਂ ਨਾਲੋਂ ਵੀ ਵੱਧ ਗਈ ਇੱਥੇ, ਪਹਿਲਾਂ ਦਿਖਾਇਆ ਸੀ ਨਾ ਆਪਾਂ ਤੁਹਾਨੂੰ। ਆਲੇ ਦੁਆਲੇ ਦਾ ਸਾਰਾ ਵਿਊ ਦੇਖੋ ਜ਼ੂਮ ਕਰਕੇ। ਲਓ ਜੀ, ਬੱਸ ਆਪਣੀ ਇੱਥੋਂ ਚੱਲ ਪਈ। ਇੱਥੇ ਹੀ ਆਪਾਂ ਸਵੇਰੇ ਉਤਰੇ ਸੀ ਆ ਕੇ ਤੇ ਇੱਥੇ ਹੀ ਦੁਬਾਰਾ ਬੱਸ 'ਚ ਬੈਠ ਗਏ। ਤੇ ਬਰਫ਼ ਤੁਹਾਨੂੰ ਦਿਖਾਈ ਹੋਊ, ਅੱਜ ਬਹੁਤ ਜ਼ਿਆਦਾ ਪਈ ਆ, ਮੀਂਹ ਵੀ ਪਿਆ ਇੱਥੇ। ਤੇ ਆਪਾਂ ਪਿੱਛੇ ਬੈਠ ਗਏ ਹੁਣ ਆ ਕੇ, ਪਿੱਛੇ ਦਾ ਸਫ਼ਰ ਇੰਜੋਏ ਕਰਾਂਗੇ। ਆਪਾਂ ਸੋਨਮਾਰਗ ਤੋਂ ਵਾਪਸ ਆ ਰਹੇ ਹਾਂ ਤੇ ਰਸਤੇ ਦੇ ਵਿੱਚ ਹੁਣ ਰੁਕੇ ਹਾਂ ਇੱਥੇ, ਥੋੜ੍ਹਾ ਜਿਹਾ ਬ੍ਰੇਕ ਲਈ ਆ 20 ਕੁ ਮਿੰਟ। ਇੱਥੇ ਸਾਹਮਣੇ ਬੱਸ ਪਾਰਕ ਕਰਤੀ, ਇੱਥੇ ਇੱਧਰ ਢਾਬਾ ਤੇ ਢਾਬੇ ਦੇ ਨਾਲ ਆਹ ਦੁਕਾਨ ਆ। ਇੱਥੇ ਕੱਪੜੇ ਹੋ ਗਏ ਹਨਾ, ਕੁਛ ਆਹ ਡਰਾਈ ਫਰੂਟ ਹੋ ਗਏ, ਐਵੇਂ ਦੀਆਂ ਸਾਰੀਆਂ ਚੀਜ਼ਾਂ ਨੇ। ਤੇ ਇੱਥੇ ਨਾਲੇ ਢਾਬਾ, ਇੱਥੋਂ ਚਾਹ ਪੀ ਕੇ 10 ਕੁ ਮਿੰਟ ਬ੍ਰੇਕ ਲੈ ਕੇ ਫਿਰ ਇੱਥੋਂ ਚੱਲਦੇ ਹਾਂ। ਮੇਨ ਰੋਡ 'ਤੇ ਢਾਬਾ ਇਹ, ਇੱਧਰ ਮੇਨ ਰੋਡ ਚੱਲਦਾ ਸੋਨਮਾਰਗ ਵਾਲਾ।
ਆਪਾਂ ਸੋਨਮਾਰਗ ਤੋਂ ਮੁੜ ਆਏ ਤੇ ਹੁਣ ਆਪਾਂ ਆਪਣੇ ਹੋਟਲ 'ਚ ਆ ਗਏ ਤੇ ਇੱਥੇ ਆਪਾਂ ਸੂਪ ਤੇ ਮੈਸ 'ਚ ਸੂਪ ਬਣਿਆ ਸਾਰੇ ਗਰੁੱਪ ਵਾਸਤੇ, ਆਪਾਂ ਸੂਪ ਪੀ ਰਹੇ ਹਾਂ। ਤੇ ਆਹ ਸਾਰੀ ਮੈਸ ਹੈ, ਆਹ ਸਾਰੇ ਜਵਾਕ ਆਪਣੇ ਗਰੁੱਪ 'ਚ। ਤੇ ਇੱਥੇ ਹੀ ਆਪਾਂ ਬ੍ਰੇਕਫਾਸਟ ਡਿਨਰ ਹਨਾ ਇੱਥੇ ਹੀ ਕਰਦੇ ਹਾਂ ਸਾਰਾ। ਤੇ ਆ ਬਾਈ ਹੁਣੀ ਆਪਦੇ ਨਾਲ ਕੁੱਕ ਲੈ ਕੇ ਆਏ ਹੋਏ ਨੇ ਪੰਜਾਬ ਤੋਂ, ਸਾਰੇ ਗਰੁੱਪ ਵਾਸਤੇ ਪੰਜਾਬ ਤੋਂ ਕੁੱਕ ਆਇਆ ਹੋਇਆ, ਉਹੀ ਖਾਣਾ ਬਣਾਉਂਦਾ ਤੇ ਉਹਨੇ ਸੂਪ ਬਣਾਇਆ।
ਹਾਂਜੀ, ਆਪਾਂ ਹੋਟਲ 'ਚ ਵਾਪਸ ਆ ਗਏ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜ਼ੀਰੋ ਪੁਆਇੰਟ ਦਿਖਾਇਆ ਤੇ ਆਪਾਂ ਸੋਨਮਾਰਗ ਸਾਰਾ ਦੇਖ ਕੇ ਆਏ ਹਾਂ। ਬਹੁਤ ਸਨੋ ਵੀ ਹੋਈ ਅੱਜ, ਸਾਰਾ ਵੀਡੀਓ ਦੇ ਵਿੱਚ ਦਿਖਾਇਆ। ਇਸ ਵੀਡੀਓ ਨੂੰ ਅੱਜ ਦੀ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।